ਪਿਛਲੇ ਵਲੌਗ 'ਚ ਜੀ ਤੁਹਾਨੂੰ ਦਿਖਾਇਆ ਸੀਗਾ ਮੀਟਅਪ ਸਾਰਾ, ਤੇ ਅੱਜ ਮੀਟਅਪ ਤੋਂ ਬਾਅਦ ਹੁਣ ਅਸੀਂ ਚੱਲੇ ਆ ਜੀ ਘਰ ਨੂੰ। ਤੇ ਸ਼ਾਮ ਦੇ ਵਜੇ ਹੋਏ ਆ ਜੀ ਕੋਈ, ਰਾਤ ਦੇ ਕਹਿ ਸਕਦਾ ਮੈਂ, ਰਾਤ ਦੇ ਵਜੇ ਹੋਏ ਆ ਅੱਠ। ਤੇ ਪਹਿਲਾਂ ਤਾਂ ਹੁਣ ਅਸੀਂ ਘਰੇ ਜਾਣਾਗਾ, ਘਰੇ ਅਹ, ਸਮਾਨ ਰੱਖਣਾ ਥੋੜਾ ਜਿਹਾ, ਤੇ ਰੱਖ ਕੇ ਉਦੋਂ ਬਾਅਦ ਚ ਫਿਰ ਅਸੀਂ ਅੱਜ ਕੇਕ ਕੱਟਣਾਗਾ ਬਰਥਡੇ ਦਾ। ਬਰਥਡੇ ਦਾ ਗਿਫਟ ਵੀ ਦੇਖਣਾ ਇੱਕ, ਮੀਟਅਪ ਤੇ ਸਾਨੂੰ ਕੁਝ ਗਿਫਟਸ ਮਿਲੇ ਸੀ, ਉਹ ਦੇਖਣੇ, ਤੇ ਫਿਰ ਅਹ, ਰਾਤ ਨੂੰ ਕੇਕ ਕੱਟ ਕੇ ਮੈਂ ਟੋਰਾਂਟੋ ਜਾ ਕੇ। ਸੋ ਦੇਖਦੇ ਹਾਂ ਕਿਵੇਂ ਰਹਿੰਦਾ ਹੈ। ਲਓ ਜੀ, ਘਰੇ ਪਹੁੰਚ ਗਿਆ ਤੇ ਖੁਸ਼ੀ ਦੇ ਜਿੰਨੇ ਕੇਕ ਐਤਕੀ ਕੈਨੇਡਾ 'ਚ ਬਰਥਡੇ ਦੇ ਕੱਟੇ ਜਾ ਰਹੇ ਨੇ, ਮੈਨੂੰ ਨੀ ਲੱਗਦਾ ਖੁਸ਼ੀ ਆਪਾਂ ਕਿਤੇ ਕੱਟੇ ਆ ਹੈ। ਵੱਖ-ਵੱਖ ਕਿੰਨੇ ਥਾਵਾਂ ਤੇ ਕਿੰਨੇ, ਹਾਂਜੀ, ਕਿੰਨੇ ਵਾਰੀ ਆ।
ਕੈਨੇਡਾ ਵਾਲੇ ਮੈਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਆ।
ਵਾਓ, ਇਹ ਦੋਨੇ ਭੈਣਾਂ, ਨਿੱਕੀ ਭੈਣ ਨੂੰ ਤਾਂ ਤੁਸੀਂ ਪਹਿਲਾਂ ਦੇਖਿਆ, ਵੱਡੇ ਭੈਣ ਜਤਿੰਦਰ, ਤੇ ਆ ਨਾਲ ਸਬਸਕ੍ਰਾਈਬਰ ਦੇ ਗਿਫਟਸ ਹੈ ਜੀ ਕੁਝ ਸਾਡੇ ਦੇ, ਤੇ ਜਿੰਨਾ ਮੀਟ ਅਪ ਤੇ ਆਏ ਸੀ ਸਾਰੇ ਹਨਾ।
ਹਾਂ ਦੇਖ।
ਇਹ ਆਪਾਂ ਖੋਲਾਂਗੇ ਤੁਹਾਡੇ ਸਾਹਮਣੇ, ਅੱਜ ਪਹਿਲੀ ਵਾਰ ਸਾਰਿਆਂ ਨੂੰ ਦਿਖਾਵਾਂਗੇ, ਠੀਕ ਹੈ? ਤੇ ਨਾਲ happy birthday, happy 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 birthday to you.
ਯਾਦਾ
ਇਹ ਭੈਣੇ ਜਤਿੰਦਰ ਭੈਣ ਹੋਣਿਆਂ ਨੇ।
ਹੈਪੀ ਬਰਥਡੇ।
ਨਹੀਂ ਨਹੀਂ, ਕੇਕ ਹੈ ਜੀ ਆਪਾਂ ਟੋਰਾਂਟੋ ਜਾ ਕੇ ਕੱਟ ਕੇ ਆਉਣਾ ਰਾਤ ਨੂੰ ਹਨਾ। ਰਾਤ ਨੂੰ ਦ- ਦਿਖਾ ਵੀ ਦੇਈਏ ਕਿੰਨੇ ਵੱਜ ਗਏ ਭੈਣੇ।
ਇਹ ਇਹ ਫਿਰ ਇਹੀ ਸਾਰ ਨੂੰ ਫਿਰਦੇ ਆ।
ਅੱਠ ਵੱਜ ਗਏ, ਅਸੀਂ ਸਾਰ ਨੂੰ ਫਿਰਦੇ ਆ।
ਇਹ ਇਹ ਪ੍ਰੀ ਬਰਥਡੇ ਪਾਰਟੀ।
ਟੋਰਾਂਟੋ ਜਾ ਕੇ ਕੱਟ ਕੇ ਆਉਣਾ ਜੀ।
ਹਾਂ, ਨਹੀਂ ਨਹੀਂ, ਇਹ ਪ੍ਰੀ ਬਰਥਡੇ ਪਾਰਟੀ ਹੈ।
ਇਹ ਜਿੰਨੇ ਸਾਡੇ ਦੇਖਣ ਵਾਲੇ ਆ ਨਾ, ਇਹ ਪ੍ਰੀ ਬਰਥਡੇ ਪਾਰਟੀ ਹੈ।
ਹਾਂਜੀ, ਇਹ ਆਪਣੀ ਸ਼ਾਦੀ ਨਹੀਂ ਹੁੰਦੀ ਚਾਰ ਪੰਜ ਦਿਨ, ਇਹ ਬਰਥਡੇ ਸਾਰਾ ਹਫਤਾ ਚੱਲੂਗੀ।
ਯਾ ਰਾਈਟ। ਹਾਂਜੀ
ਜਿਵੇਂ ਵਿਆਹ ਤੋਂ ਪਹਿਲਾਂ ਬੈਚਲਰ ਪਾਰਟੀ ਹੁੰਦੀ ਆ।
ਹਾਂਜੀ।
ਹਾਂਜੀ, ਜਾਂ
ਅੱਛਾ, ਤੇ ਜਿੰਨੇ ਸਾਡੇ ਆਏ ਸੀ ਨਾ ਸਬਸਕ੍ਰਾਈਬਰਸ, ਉਹ ਬਰਥਡੇ ਗਿਫਟ ਦੇ ਕੇ ਗਏ ਇੱਕ ਦੇ ਤਰੀਕੇ ਨਾਲ ਸਾਰੇ। ਮੈਂ ਤੁਹਾਨੂੰ ਕੱਲਾ ਕੱਲਾ ਕਰਕੇ ਜੀ ਦਿਖਾ ਦੇਣਾ।
So I
ਪਹਿਲਾਂ ਤਾਂ ਤੁਹਾਨੂੰ ਆਹ ਪੜ੍ਹਾ ਦਵਾਂ, ਖੁਸ਼ੀ ਆ ਫੜਿਓ ਇਹ। ਹੁਣ ਦੇਖਿਓ ਜੀ, ਪੜ੍ਹ ਲਓ ਜੀ।
Love is the greatest adventure and traveling together is perfect way to live it.
Love is the greatest adventure and travelling together is the perfect way. Yeah, wish from Gurpreet family. ਸ਼ੁਕਰੀਆ ਗੁਰਪ੍ਰੀਤ ਫੈਮਿਲੀ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਇਹਨੂੰ ਅਸੀਂ ਘਰੇ ਜੜਾ ਕੇ ਲਾਉਣਾ, ਇਹਨੂੰ ਸਿੱਟਣਾ ਨਹੀਂ ਵੀ ਇਹ ਤਾਂ ਪੜ੍ਹ ਲਿਆ। ਇਹਨੂੰ ਪਿੰਡ ਲੈ ਕੇ ਜਾਣਾ ਸੀ, ਜੜਾ ਕੇ ਨਾ ਇਹਨੂੰ ਸਾਡੀ ਕੰਧ ਤੇ ਲਾਵਾਂਗੇ, ਠੀਕ ਹੈ?
Yeah, it's nice.
right ਜੀ, ਹਾਂਜੀ।
I love it.
ਆ ਆ ਆਇਆ ਖੁਸ਼ੀ ਲਈ ਜੀ,
Handbag ਦੇ ਹੈਂਡ ਪਰਸ।
Nice, nice handbag.
purse ਆਇਆ।
ਆ ਵੀ ਕੋਈ ਫੋਟੋ ਦੇ ਕੇ ਗਿਆ ਸੀ।
ਇਹ ਫੋਟੋਆਂ ਦੇ, ਉਹ ਵਾਹ, ਆਪਣੀਆਂ ਇਹ ਆਪਣੇ ਬਰਥਡੇ ਵਾਲੀਆਂ,
Oh, oh,
ਹਾਂ, ਤੁਹਾਡੇ ਬਰਥਡੇ।
ਇਹ ਸਾਡੇ ਬਰਥਡੇ ਵਾਲੀਆਂ, ਮੇਰੇ ਬਰਥਡੇ ਸੀਗਾ, ਮੇਰੇ ਬਰਥਡੇ ਤੇ ਖਿੱਚੀਆਂ ਸੀ, ਉਹੀ ਕਢਾਈਆਂ ਸਪੈਸ਼ਲ ਬਰਥਡੇ ਵਾਸਤੇ।
ਇਹ ਕਿਹਨੇ ਖਿੱਚੀਆਂ?
ਨਹੀਂ, ਕਿਸੇ ਨੇ ਸਾਡੇ ਇੰਸਟਾਗ੍ਰਾਮ ਤੋਂ ਕੱਢ ਕੇ।
ਕਿੰਨੇ ਸੋਹਣੀਆਂ, ਸੋ ਬਿਊਟੀਫੁਲ।
ਯਾ ਯਾ ਇਹਦੇ ਪਿੱਛੇ ਇੱਕ ਪਿੱਛੇ ਮੈਂ ਇਹਨਾਂ ਦਾ ਲਿਖਿਆ ਵੀ ਸੀ ਉਦੋਂ ਕੋ ਨਾਲ ਲੈ ਗਏ।
ਕਿੰਨੇ ਸ- ਰੰਗ, ਕਲਰ ਕਿੰਨੇ ਕ੍ਰਿਸਪ ਨੇ ਨਾ।
ਅੱਛਾ, ਉਹ ਇੱਕ ਨਾਲ ਲੈ ਗਏ, ਆਪਣੇ ਤੋਂ ਕੁਝ ਲਿਖਾਇਆ ਸੀ, ਹੈ ਨਾ
ਉਹ ਲੈ ਗਏ, ਉਹ ਨਾਲ ਲੈ ਗਏ ਯਾ।
I love it.
ਜੀ।
Beautiful.
Thank you, ਸ਼ੁਕਰੀਆ ਤੁਹਾਡਾ ਇਹ ਫੋਟੋਗ੍ਰਾਫੀ ਦਾ ਜੀ।
ਨੈਕਸਟ
ਹਾਂਜੀ, ਬੋਲੋ ਬੋਲੋ ਬੋਲੋ।
ਹਾਂਜੀ,
ਨੈਕਸਟ ਆਈ।
ਓ ਓ
ਓ ਅੱਛਾ, ਇਹਦੇ ਵਿੱਚ ਵੀ ਆ, ਪਹਿਲਾਂ ਪੜ੍ਹ ਲਈਏ ਕੀ ਲਿਖਿਆ।
ਲਓ ਜੀ।
ਸਤਿ ਸ਼੍ਰੀ ਅਕਾਲ brother.
ਸਤਿ ਸ਼੍ਰੀ ਅਕਾਲ brother, I live nearby Sheridan College, need any help to stay and something, we will be happy to accept. ਬਾਈ ਜੀ, ਬਹੁਤ ਸਾਰਾ ਪਿਆਰ ਸਤਿਕਾਰ ਤੁਹਾਡੇ ਲਈ, ਅਹ, ਦਿਲੋਂ ਮੁਹੱਬਤਾਂ ਜੀ।
ਅਸੀਂ ਨਾ ਹਰ ਇੱਕ ਨੂੰ ਅਹ, ਹੈ ਖੁਸ਼ੀ, ਮੈਂ ਕਿਹਾ ਸੌਰੀ, ਹਰ ਇੱਕ ਨੂੰ ਟਾਈਮ ਨਹੀਂ ਦੇ ਸਕਦੇ।
ਵੀਰ।
ਵੈਸੇ ਹਰ ਕੋਈ ਚਾਹੁੰਦਾ ਵੀ ਵੀ ਅਸੀਂ ਹਰ ਕਿਸੇ ਦੇ ਘਰੇ ਜਾਈਏ।
ਯਾ, ਇਹਦੇ ਲਈ ਆਪਾਂ ਖੁਸ਼ਕਿਸਮਤ ਆ, ਨਹੀਂ ਤਾਂ ਕੋਈ ਕਿਸੇ ਨੂੰ ਪਾਣੀ ਦਾ ਗਲਾਸ ਵੀ ਨਹੀਂ ਪੁੱਛਦਾ ਸੀ, ਅਕਸਰ ਹੀ ਕਹਿੰਦੇ ਹੁੰਦੇ ਆ ਨਾ।
ਯਾ ਹਾਂਜੀ ਹਾਂਜੀ,
ਸੋ ਅਸੀਂ ਬਹੁਤ ਰੱਬ ਦਾ ਧੰਨਵਾਦ ਕਰਦੇ ਹਾਂ, ਤੁਹਾਡਾ ਵੀ thank you ਕਰਦੇ ਹਾਂ ਕਿ ਤੁਸੀਂ ਸਾਨੂੰ ਸਾਰੇ ਜਣੇ ਇੰਨਾ ਪਿਆਰ ਕਰਦੇ ਹੋ, ਕਿਉਂਕਿ ਕਿਸੇ ਨੂੰ ਵੀ ਆਪਾਂ ਆਪਣੀ ਫੈਮਿਲੀ ਵਰਗਾ ਨਹੀਂ ਸਮਝ ਸਕਦੇ ਨਾ।
ਵੀ ਸਾਨੂੰ ਜੀ ਜੀ ਸ਼ੁਕਰੀਆ ਜੀ।
ਸੋ ਉਹਦੇ ਲਈ ਚੰਗੇ ਕਰਮ ਕੀਤੇ ਹੋਣਗੇ। ਤੇ ਆਹ ਦੇਖੋ ਜੈਕਟ।
ਚੰਗੇ ਚੰਗੇ ਮੋਤੀ ਪੁੰਨ ਕੀਤੇ ਆ ਜੀ।
ਯਾ,
ਅ, ਤੁਸੀਂ ਜਿਹੜਾ ਤੁਹਾਨੂੰ ਇੰਨਾ ਚੰਗਾ ਘਰ ਵਾਲਾ ਮਿਲ ਗਿਆ ਤੇ ਗਾਹਾਂ ਇੰਨੇ ਪਿਆਰ ਕਰਦੇ ਲੋਕ ਤੁਹਾਨੂੰ।
ਮਤਲਬ ਮਤਲਬ ਇਹ ਨਹੀਂ ਕਹਿਣਾ ਵੀ ਚੰਗੀ ਘਰ ਵਾਲੀ ਮਿਲ ਗਈ ਕਿਤੇ ਵਿਚਾਰੀ, ਪਤਾ ਨਹੀਂ ਕਿੱਥੇ ਕਿੱਥੇ।
Nice, thank you, thank you sir. ਮਜ਼ਾਕ ਕਰਦਾ ਯਾਰ। ਯਾ ਨਹੀਂ ਭੈਣੇ, ਮੈਨੂੰ ਸੱਚੀ ਇੰਨੀ ਲੱਕੀ ਘਰ ਵਾਲੀ ਮਿਲੀ ਆ
ਯਾ,
Oh, yes, yes.
ਜੀ। ਜੀ ਭੈਣੇ, ਤੁਹਾਨੂੰ ਕਿੰਨੇ ਜਾਣੇ ਨੰਬਰ ਦੇ ਕੇ ਗਏ ਆ? ਕਿੰਨੇ ਕੁ ਜਾਣੇ ਦੇਖੋ ਅ, ਅੱਜ ਕਹਿੰਦੇ ਸੀਗੇ, ਕਿੰਨੇ ਜਾਣੇ ਕਹਿ ਕੇ ਗਏ ਆ ਜੀ?
ਬਹੁਤ ਬਹੁਤ ਕਾਫੀ ਹੈ। ਚਲੋ, ਮੈਂ ਮਗਰੋਂ ਸ਼ੇਅਰ ਕਰੂੰਗੀ, ਪਰ ਕਾਫੀ ਹੈ ਵਿਚਾਰੇ ਤੁਹਾਨੂੰ ਕਾਫੀ ਇਮੋਸ਼ਨਲ ਵੀ ਹੋ ਰਹੇ ਸੀ।
ਕਾਫੀ ਇਮੋਸ਼ਨਲ ਵੀ ਹੋ ਰਹੇ ਸੀ ਹਨਾ, ਰੋ ਵੀ ਰਹੇ ਸੀ।
ਦੂਰੋਂ ਦੂਰੋਂ ਆਏ ਸੀਗੇ ਵਿਚਾਰੇ, ਇੰਨੀ ਦੂਰੋਂ।
ਹਾਂਜੀ
ਕੋਈ ਮੌਂਟਰੀਅਲ ਤੋਂ ਆਇਆ ਵਾ ਸੀਗਾ, ਕੋਈ ਲੰਡਨ ਆਂਟੈਰੀਓ ਤੋਂ ਆਇਆ ਵਾ ਸੀਗਾ ਤੇ ਓਕਵਿਲ ਤੇ ਕੋਈ ਆਪਣੀਆਂ ਸ਼ਿਫਟਸ ਚੇਂਜ ਵੀ ਕਰਕੇ ਆਇਆ ਸੀ, ਕੋਈ ਆਪਦੇ ਦਿਨ ਮਾਰ ਕੇ ਆ ਰਿਹਾ ਸੀਗਾ ਤੇ ਅ, ਕ- ਹਾਂ, ਕੰਮ ਛੱਡ ਗਿਆ।
ਜੀ ਜੀ, ਕੋਈ ਆਪਣਾ ਕੰਮ ਛੱਡ ਗਿਆ ਹੈ। ਰੀਅਲ ਕਿਸੇ ਲਈ ਕੋਈ ਇੰਨਾ ਨਹੀਂ ਕਰਦਾ, ਜੇ ਪਿਆਰ ਹੈ ਤਾਂ ਕਰਦੇ ਆ ਹਨਾ।
ਹਾਂਜੀ ਹਾਂਜੀ।
ਹਾਂਜੀ, ਅਸਲ 'ਚ ਅਸੀਂ ਵੀ ਇਹ ਚੀਜ਼ ਸੋਚਦੇ ਨੇ ਕਿ ਜਦੋਂ ਆਪਾਂ ਕੋਈ ਵੀ ਮੀਟ ਐਂਡ ਗਰੀਟ ਕਰਦੇ ਆ ਨਾ, ਜਿਹੜੇ ਉਦਾਂ ਵੀ ਸਾਰੇ ਪਿਆਰ ਕਰਦੇ ਆ, ਪਰ ਜਿਹੜੇ ਉੱਥੇ ਆਉਂਦੇ ਆ, ਉਹ ਸਾਡੇ ਬਹੁਤ ਦਿਲ ਦੇ ਨੇੜੇ ਆ, ਕਿਉਂਕਿ ਉਹ ਆਪਣਾ ਕੰਮ ਕਾਰ ਛੱਡ ਕੇ ਨਾ ਸਪੈਸ਼ਲ ਉਹ ਸਾਡੇ ਲਈ ਆਉਂਦੇ ਆ, ਹਨਾ।
ਛੱਡ ਕੇ ਸਪੈਸ਼ਲੀ ਆਉਂਦੇ ਆ। ਹਾਂਜੀ,
ਸੋ ਮਤਲਬ ਸੱਚੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਜਿੰਨੇ ਵੀ ਆਏ ਅੱਜ ਸਾਡੇ ਮੀਟਅਪ ਤੇ, really thank you, really thank you ਹੈ ਨਾ।
ਹਾਂਜੀ।
ਬੱਚੇ ਬੱਚੇ ਵੀ, ਨਿੱਕੇ ਨਿੱਕੇ ਬੱਚੇ।
ਬੱਚੇ ਵੀ ਆਏ ਸੀ, ਬਜ਼ੁਰਗ ਅੱਸੀ ਅੱਸੀ ਸਾਲ ਦੇ ਸੀ।
ਹਾਂਜੀ ਹਾਂਜੀ, ਤੇ ਜਿਹੜੇ ਸਭ ਤੋਂ ਛੋਟਾ ਬੱਚਾ ਹੈ, I think ਗਿਆਰਾਂ ਸਾਲਾਂ ਦਾ ਸੀ ਜਾਂ ਇੱਕ ਨੌਂ ਸਾਲ ਦਾ ਸੀਗਾ।
ਭੈਣੇ ਨਾ ਸਾਨੂੰ ਸੱਚੀ ਦ- ਸੱਚੀ ਖੁਸ਼ੀ ਹੁੰਦੀ ਹੈ, ਮਤਲਬ ਵੀ ਜਦੋਂ ਇਹ ਸਾਨੂੰ ਐ ਲੱਗਦਾ ਵੀ ਇਹ ਸਾਡੀ ਕਮਾਈ ਆ, ਅਸੀਂ ਘੁੰਮ ਫਿਰ ਕੇ ਕੀ ਕਮਾਇਆ ਹੈ ਨਾ, ਤੇ ਇਹ ਚੀਜ਼ ਆ ਪਿਆਰ ਮੁਹੱਬਤ ਹੈ ਨਾ।
ਹਾਂਜੀ ਹਾਂਜੀ,
ਆ ਓਕੇ,
ਆ ਕਸਟਮ ਹੈ
ਬਹੁਤ ਪਿਆਰ ਸੀ।
ਹਾਂਜੀ, ਆਹ ਦਿਖਾ ਦਿਓ ਜੀ।
ਆ ਦੇਖੋ, ਆ ਦਿਖਾ ਦਿਓ ਜੀ, ਇਹ ਪੜ੍ਹ ਦਿਓ ਜੀ।
ਹਾਂ, ਜਿਹੜਾ ਆਪਾਂ ਜਾ ਕੇ ਆਏ ਜਿਨ੍ਹਾਂ ਦੇ, ਉਹਨਾਂ ਨੇ pizza, ਉਹ nonsense ਵਾਲੇ।
ਇਹ ਜੀ, thank you so much for coming our place, means a lot to us. ਜਿਹੜਾ ਨਾਨ ਨਾਨਸੈਂਸ ਪੀਜ਼ਾ ਬਿਸਤਰੋ। ਭੈਣੇ thank you ਤੁਹਾਡਾ ਬਹੁਤ ਬਹੁਤ, ਅ, ਤੁਸੀਂ ਸਾਡੇ ਲਈ ਇੰਨਾ ਕੀਤਾ, ਸਾਰਾ arrangement ਕੀਤਾ ਬਸ।
I think it's watch.
Let's open it.
We love you Ripan and Khushi, thank you very much.
ਲੋ, ਮੈਂ ਓਪਨ ਕਰਦਾ। Wait, ਉਹ ਫੋਸਲ ਹੈ, ਮੈਨੂੰ
ਖੋਲ ਤਾਂ ਦਿਓ ਸਾਨੂੰ।
ਓਏ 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 ਓਏ,
ਲੱਗਦਾ ਵਾਚ ਹੋਣੀ I think.
ਯਾ ਆ
ਇਹ
ਕਿਆ watch?
Punjab
ਕੀ ਹੈ ਜੀ?
Watch?
Custom Punjab custom ਵੱਲੋਂ ਆਹ ਤੁਹਾਨੂੰ ਗਿਫਟਸ ਨੇ ਦੋ।
You think it's a watch?
Oh
ਇਹ
Oh,
wow, look,
Punjab custom,
His and hers.
it's a his and hers.
ਓ ਵਾਓ, ਕੀ ਹੈ?
Oh,
ਆਪਣੀ ਦੋਵਾਂ ਦੀ।
ਫਾਜ਼ਲ
How sweet.
ਸੋ ਆਪਾਂ ਕੱਲ ਨੂੰ ਬਰਥਡੇ ਤੇ ਬੰਨਾਂਗੇ ਇਹਨਾਂ ਨੂੰ।
ਦੋਵਾਂ ਦੀ ਹੈ ਬਸ, ਬਰਥਡੇ ਤੇ ਬਣਾਂਗੇ। ਯਾ ਰਾਈਟ, ਯਾ।
ਓਕੇ, So good.
ਤੇ ਆ ਪੰਜਾਬ ਕਸਟਮ ਵੱਲੋਂ ਆਇਆ ਜੀ ਕੁਛ ਸਮਥਿੰਗ।
ਪੰਜਾਬ ਕਸਟਮ ਵੱਲੋਂ ਦੋ ਤੁਹਾਡੇ ਲਈ ਗਿਫਟਸ ਨੇ।
ਅੱਛਾ ਜੀ,
And
ਇਹ ਮੈਨੂੰ ਲੱਗਦਾ ਯਾਦ ਮੈਨੂੰ ਕੋਈ ਕੱਪੜੇ ਕਹਿ ਗਿਆ ਸੀ, ਕਹਿੰਦੇ ਅਸੀਂ ਤੁਹਾਡੇ ਲਈ ਦਿੱਤੇ ਆ।
ਯਾ, ਇੱਕ ਮੁੰਡਾ ਸੀਗਾ, ਹਾਂਜੀ, ਸਰਦਾਰ।
ਮੁੰਡਾ ਆਇਆ ਸੀਗਾ ਕੋਈ।
it's Maharaja.
ਉਹ ਮਹਾਰਾਜਾ।
Yeah.
ਓਏ ਓਏ।
ਉਹ ਦੇਖ ਕੇ ਦੇਖ ਕੇ ਦੇਖ ਕੇ ਕੋਈ ਨਹੀਂ।
It's Maharaja Ranjit Singh ji.
ਅੱਛਾ ਜੀ।
Very nice.
Wow. And we also have some pictures backside.
ਓ ਵਾਓ, ਕੀ ਬਾਤ ਹੈ।
ਸਰਦਾਰ ਸਰਕਾਰ ਲਿਖਿਆ ਹੈ।
ਇਹ ਪਾਉਣ ਵਾਲੀ ਨਹੀਂ ਵੀ ਜੜਾ ਕੇ ਰੱਖਣ ਵਾਲੀ ਆ ਹਨਾ।
Yes.
Yes.
ਕੀ ਬਾਤ ਹੈ, ਦੋਨਾਂ ਦੀ, his and hers.
ਦੋ ਦੋਨਾਂ ਲਈ his and her.
Oh wow.
ਨਹੀਂ, ਸਾਈਜ਼ ਬਹੁਤ ਵੱਡਾ ਪਰ ਇਹ।
ਅੱਛਾ, ਯਾ
Yes.
Yeah.
Thank you ਜੀ, ਸ਼ੁਕਰੀਆ ਤੁਹਾਡਾ
It's okay, ਕੋਈ ਗੱਲ।
ਇਹ nice
ਜੀ।
ਉਹ ਅਗਲਾ ਕਿਹੜਾ
lotions.
ਅਗਲਾ ਸਾਰਾ ਕੁਝ ਹੀ ਖੋਲੋ ਜੀ।
ਹੈਗਾ?
And yeah.
This one, last one. ਇਹ ਇਹ I think perfume ਹੋਣਾ।
With yeah.
ਹਮ ਪਰਫਿਊਮ।
ਇਹਦੇ ਵਿੱਚ ਕੁਝ ਨਾਮ ਨਹੀਂ, ਬਟ ਜਿਹਨੇ ਵੀ ਦਿੱਤਾ ਹੈ।
ਹਾਂ, thank you so much. Card ਪਾਇਆ ਨਹੀਂ?
No.
Thank you ਜੀ ਜਿਨ੍ਹਾਂ ਨੇ ਵੀ ਭੇਜਿਆ ਇਹ ਆਹ ਪਤਾ ਨਾ।
ਇੱਕ ਕਾਰਡ ਜ਼ਰੂਰ ਪਾਇਆ ਕਰੋ ਅੱਗੇ ਵਾਸਤੇ, ਸੋ ਪਤਾ ਲੱਗ ਜਾਂਦਾ।
ਹਾਂਜੀ, ਨਾਮ ਪਾ ਦਿਆ ਕਰੋ ਆਪਣਾ ਵੀ ਕੌਣ ਕਿੱਥੋਂ ਸੀ।
ਯਾ,
ਹੂੰ
ਇੱਕ oh, a perfume bottle, very nice.
done.
ਹੋਰ ਵੀ ਸੀਗੇ, ਉਹ ਦੇਖੋ, ਮੈਂ ਤੁਹਾਨੂੰ ਦੱਸਿਆ
So
ਹਾਂ,
ਕਾਫੀ ਸਾਰੇ ਆ।
ਇਹ ਕੀ ਹੈ?
Oh, very nice.
ਕਿਸ ਵੱਲੋਂ ਕਿਸ ਵੱਲੋਂ? Sorry.
that's from Sean
ਹੂੰ ਹਾਂਜੀ,
ਹਾਂ, ਇਹ ਇਹ ਦੇਖਿਓ, ਕਿਸੇ ਨੇ ਪਾਰਸ਼ੈਲਿਟੀ ਨਹੀਂ ਕੀਤੀ।
and
ਜੇ ਤੁਹਾਨੂੰ ਆ ਨਾਲ ਚੀਜ਼ ਮਿਲਣੀ ਵੀ ਹੈ, so it's not mine birthday, it's us birthday.
ਦੋਨਾਂ ਨੂੰ ਦੇ ਕੇ ਗਏ ਆ। Punjabi ਇਹ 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 ਰਿਪਨ ਖੁਸ਼ੀ ਨੂੰ ਨਹੀਂ ਮਿਲੀਆਂ ਜੀ, ਇਹ ਪੰਜਾਬੀ ਟਰੈਵਲ ਕਪਲ ਨੂੰ।
Yeah, it's so good.
ਯਾ ਹਾਂਜੀ, ਖੋਲਿਓ।
ਆ ਤਾਂ ਆਪਾਂ ਪਾ ਲੈਣੀ ਆ ਰਿਪਨ। ਬਹੁਤ ਘੈਂਟ ਹੈ। ਓਹ ਵਾਓ, ਮੈਨੂੰ ਤਾਂ ਉਦਾਂ ਵੀ ਕਲਰਫੁਲ ਜਿਹੀਆਂ ਚੀਜ਼ਾਂ ਬੜੀਆਂ ਸੋਹਣੀਆਂ ਲੱਗਦੀਆਂ
ਕੀ ਬਾਤ ਹੈ, ਬਹੁਤ ਸੋਹਣੀ ਹੈ।
ਹਨਾ।
ਇਹ ਉਹਨਾਂ the You
The U brand.
ਇਹ ਇਹ ਕਿਹਨਾਂ ਨੇ ਭੇਜਿਆ?
brand ਹੈ, ਆਪਣਾ ਬ੍ਰਾਂਡ ਹੈ।
ਸ਼ਾਨ ਗਿੱਲ, ਸ਼ਾਨ ਗਿੱਲ ਨੇ ਭੇਜਿਆ, ਉਹਦੇ ਵੱਲੋਂ ਹੈਪੀ ਤੁਹਾਡੇ ਲਈ ਵੀ ਆ।
ਅੱਛਾ ਅੱਛਾ,
ਸ਼ੌਨ ਵੱਲੋਂ ਹੈ,
ਸ਼ਾ
ਪਤਾ ਨਹੀਂ ਸਾਨੂੰ।
ਮਾਮਾ ਜੀ ਦਾ ਲੜਕਾ, ਇਹਨਾਂ ਦਾ ਬ੍ਰਦਰ।
ਆ ਓਕੇ।
ਅੱਛਾ, ਕਿਹਨਾਂ ਦੇ ਬ੍ਰਦਰ?
ਹਾਂ,
ਆ ਜਾਓ, ਆ ਜਾਓ, ਸਾਹਮਣੇ ਆ ਜਾਓ।
ਹਮਾਰੇ ਬ੍ਰਦਰ, ਹਮਾਰੇ ਭਈਆ, ਛੋਟੇ ਭਈਆ।
ਠੀਕ ਆ, ਇਹ ਘਰਦਿਆਂ ਇਹ ਘਰਦਿਆਂ ਦਾ ਆਪਣਾ ਗਿਫਟ ਹੈ
ਸੋ ਇਹ ਉਹਨਾਂ ਦਾ ਇਹ ਉਹਨਾਂ ਦਾ ਆਪਣਾ ਬ੍ਰਾਂਡ ਹੈ, you brand.
ਜੀ।
U brand. ਹਾਂ।
ਤੇ ਇੱਕ ਤੁਹਾਡੇ ਲਈ ਆ, ਇਹ ਤੁਹਾਡੇ ਲਈ ਆ।
ਹਮ
ਜੀ
ਖੋਲ ਲਈਏ।
Okay, thank you so much.
ਖੋਲ ਦੋ ਇਹ ਵੀ।
ਡੈਡੀ, ਆ ਜਾਓ।
ਹਰ ਵਾਰ ਕੁਛ ਨਾ ਕੁਛ ਮੀਟ ਅਪ ਤੇ, ਮਤਲਬ ਇੰਨੇ ਤੁਸੀਂ ਸਾਡੇ ਲਈ ਐਫਰਟਸ ਕਰਦੇ ਹੋ, ਲੈ ਕੇ ਆਉਂਦੇ ਹੋ। ਵੈਸੇ ਅਸੀਂ ਤਾਂ ਕਹਿੰਦੇ ਹੁੰਦੇ ਹਾਂ ਖਾਲੀ ਮਿਲਣ ਆ ਜਾਇਆ ਕਰੋ, ਐਨੀ ਬਹੁਤ ਆ, ਪਰ ਫਿਰ ਵੀ ਐਤਕੀ ਸਪੈਸ਼ਲ ਖੁਸ਼ੀ ਦੇ ਬਰਥਡੇ ਕਰਕੇ ਕੁਛ ਜ਼ਿਆਦਾ ਦੇ ਕੇ ਗਏ ਹਨਾ। ਸਾਰਿਆਂ ਦਾ thank you, ਦਿਲੋਂ ਪਿਆਰ ਸਤਿਕਾਰ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ, ਤੇ ਬਹੁਤ ਸਾਰੀਆਂ ਅ, ਦੁਆਵਾਂ ਤੁਹਾਡੇ ਸਾਰਿਆਂ ਲਈ, ਜਿਉਂਦੇ ਵਸਦੇ ਰਹੋ। ਆ ਲਓ ਜੀ, ਸਭ ਤੋਂ ਇੰਪੋਰਟੈਂਟ ਗਿਫਟ ਤਾਂ ਦਿਖਾਉਣਾ ਪਿੱਛੇ ਰਹਿ ਗਿਆ ਸੀਗਾ। ਆ ਵੀਰੇ ਨੇ ਨਾ ਇੱਕ ਹੱਥੀ ਤਿਆਰ ਕੀਤਾ ਸੀ ਇਹਨੇ, ਰਿਪਨ ਖੁਸ਼ੀ ਪੰਜਾਬੀ ਟਰੈਵਲ ਕਪਲ। ਦੇਖੋ ਇਹ ਇਹ ਦਿਲ ਬਣਾਏ ਹੋਏ ਆ, ਕਾਫੀ ਕਾਫੀ ਜ਼ਿਆਦਾ ਸਾਨੂੰ ਪਿਆਰਾ ਲੱਗਿਆ, ਬਹੁਤ ਜ਼ਿਆਦਾ।
ਇਹ ਸਾਡੇ ਦੋਨਾਂ ਦੇ ਦਿਲ ਨੇ।
ਹਾਂਜੀ, ਇਹ ਤੁਹਾਡਾ ਪਿਆਰ ਹੈ ਨਾ, ਬਸ ਮਤਲਬ ਇਹ ਘਰ ਦੀਆਂ ਘਰ ਦਾ ਸ਼ਿੰਗਾਰ ਬਣੂਗਾ ਸਾਰਾ।
ਇਹ ਅਸੀਂ ਆ,
ਖੁਸ਼ੀ ਹੈ, ਚੱਕਿਓ ਭੈਣੇ, ਚੱਕ ਫੜਿਓ ਉਹਨੂੰ।
ਇਹਨੂੰ ਆਪਾਂ ਨਵੇਂ ਘਰ ਚ ਲਾਵਾਂਗੇ।
ਹਾਂ, ਨਵੇਂ ਘਰ ਚਲਾਵਾਂਗੇ ਜੀ ਸਿੱਧਾ। ਆ
ਓਏ ਰਸੀ,
ਮੈਂ ਸੰਭਾਲ ਕੇ
ਆ ਖੋਲਿਓ। ਇਹਨੇ
you know
ਰੱਖਿਆ।
ਵੀਰੇ ਨੇ ਆ ਵੀ, ਅਸੀਂ ਵੀਰੇ ਆ ਵੀ ਨਾਲ ਲੈ ਕੇ ਜਾਵਾਂਗੇ ਇੰਡੀਆ, ਜਿਹੜਾ ਤੁਸੀਂ ਆ ਦਿੱਤਾ।
ਤੁਹਾਡੇ ਸਾਈਨ ਦੇ ਨਾਲ ਇਹਦੇ ਇਹਦੇ ਉੱਪਰ
Welcome to Canada, world famous Punjabi couple Ripan Khushi. Thank you ਜੀ, ਤੁਹਾਡਾ ਪਿਆਰ ਹੈ, ਤੁਹਾਡੀ ਮੁਹੱਬਤ ਹੈ ਜੀ।
ਤੁਸੀਂ ਨੋਟਿਸ ਕੀਤਾ ਕਿਸ ਦੇ ਨਾਲ ਮੈਚ ਕਰਦਾ ਹੈ? ਤੁਹਾਡੇ ਸਾਈਨ ਦੇ ਨਾਲ ਪਿੱਛੇ ਦਿਖਾਓ ਤਾਂ
ਸਾਈਨ ਦੇ ਨਾਲ ਯਾ
ਹਮ ਯਾ।
ਸਹੀ। ਹਾਂ,
ਯਾ ਜੀ, thank you.
ਆਪਣੇ ਸਾਈਨ ਦੇ ਨਾਲ। ਹਾਂ, ਆਈ ਲੈ ਕੇ ਆਈ ਲੈ।
ਐਦਾਂ ਹੀ ਲੈ ਜਾਂਗੇ ਖੁਸ਼ੀ, ਐਦਾਂ ਹੀ ਕਵਰ ਕਰ ਲਾਂਗੇ।
ਓਏ ਓਏ ਓਏ, ਥੱਲੇ ਬਚ ਗਿਆ।
ਗੱਲਾਂ ਬਾਤਾਂ ਕਰਦੇ ਕਰਦੇ ਸਾਡੇ ਬਾਈ ਜੀ ਪਹੁੰਚ ਗਏ। ਆਜੋ ਸੁੱਖ ਬਾਈ, ਤੇ ਇੱਧਰ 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 ਯਾ।
ਅੱਛਾ, ਇਧਰ
ਤੇ ਇਹ ਸਾਰੀ ਮੈਨੇਜਮੈਂਟ ਮੀਟਅਪ ਦੀ ਇਹਨਾਂ ਨੇ ਸੰਭਾਲੀ ਸੀ ਨਾ, ਤਾਂ ਕਰਕੇ ਉਧਰੋਂ ਸਾਰਾ ਸਮਾਪਤ ਕਰਕੇ ਆਏ ਆ। ਇਹ ਕਹਿੰਦੇ ਹਜੇ ਕੁਝ ਅਸੀਂ ਤਾਂ ਸਾਨੂੰ ਐਸੇ ਸਾਰੇ ਗਿਫਟ ਪੂਰੇ ਹੋ ਗਏ, ਕਹਿੰਦੇ ਕੁਝ ਪੈਂਡਿੰਗ ਵੀ ਹੈ।
ਨਹੀਂ, ਆਹ ਤੁਹਾਡੇ ਰਹਿ ਗਏ ਸੀਗੇ ਉੱਥੇ ਵੈਂਕੂਵਰ, ਇਹ ਵੀ ਰਹਿ ਗਏ ਸੀਗੇ, ਪਰ ਅਸੀਂ ਲੈ ਕੇ ਆਏ ਆ।
ਇਹ ਰਹਿ ਗਏ ਸੀ, ਇਹ ਇਹ ਹਜੇ ਤੁਹਾਨੂੰ ਇਹ ਇਹ ਕੁਛ ਤਾਂ ਭੈਣ ਵਰਗਿਆਂ ਨੇ ਭੇਜੇ ਆ, ਕੁਲਦੀਪ ਭੈਣ ਨੇ, ਨਾਲ ਇਹ ਵੀ ਦਿਖਾ ਦੇਣਾ। ਠੀਕ ਹੈ, ਦਿਖਾ ਦਈਏ ਸਾਰਿਆਂ ਨੂੰ।
ਮੈਂ ਲੈ ਕੇ ਆਇਆ ਸੀ, ਮੈਂ
ਦੇਖ ਲਓ, ਕੁਲਦੀਪ ਭੈਣੇ ਤੁਹਾਡਾ ਨਾਂ ਨਹੀਂ ਹੈਗਾ, ਮੈਂ ਲੈ ਕੇ ਆਇਆ, ਕਹਿੰਦੇ ਮੈਂ ਲੈ ਕੇ ਆਇਆ, ਮੇਰੇ ਵੱਲੋਂ ਹੈ। ਚੱਲ ਦੋਨਾਂ ਵੱਲੋਂ ਆ।
ਹਾਂ,
ਹਾਂ, ਸਾਡੇ ਬਾਈ ਵੱਲੋਂ ਵੀ ਹੈ, ਭੈਣ ਵੱਲੋਂ ਵੀ ਹੈ, ਠੀਕ ਹੈ,
ਨਹੀਂ, ਬਰਾੜ ਫੈਮਿਲੀ ਵੱਲੋਂ,
ਡਨ। ਚਲੋ ਇਹ ਅੱਛਾ,
ਬਰਾੜ ਫੈਮਿਲੀ ਵੱਲੋਂ ਕਹਿ ਸਕਦੇ ਆ।
ਬਰਾੜ ਫੈਮਿਲੀ ਵੱਲੋਂ ਵੀ ਆ।
ਚਲੋ ਇਹ ਲਓ ਬਾਈ, ਹੁਣ ਬਾਈ ਹੁਣੇ ਕੁਝ ਖੋਲ ਰਹੇ ਆ, ਪਤਾ ਨਹੀਂ ਹੁਣ ਕੀ ਕੀ ਖੋਲੀ
ਬਕਲਾਵਾ ਮਤਲਬ
ਕੀ ਸੱਪ ਕੱਢਣਗੇ ਕੀ?
ਜਾ ਰਹੇ ਆ। ਖੁਸ਼ੀ ਉਹ ਤਾਂ ਦਿਖਾ ਦਿਓ, ਉਹ ਖੋਲੋ ਜਿਹੜਾ ਕੁਲਦੀਪ ਭੈਣ ਨੇ ਭੇਜਿਆ ਸਪੈਸ਼ਲ। ਇਹ ਫਲਾਈਟ ਤੇ ਆਏ ਸੀ ਨਾ ਸਾਡੇ ਮੀਟਅਪ ਕਰਕੇ, ਤੇ ਫਿਰ ਭੈਣ ਨੇ ਕੁਝ ਭੇਜਿਆ।
ਲੁੱਕ।
ਵਾਓ, ਖੁਸ਼ੀ ਦੀ ਚਾਂਦੀ ਆ ਯਾਰ।
ਹਮ
ਮੇਰਾ ਜਨਮ ਦਿਨ ਕਿਉਂ ਪਹਿਲਾਂ ਲੰਘ ਗਿਆ? ਖੋਲ ਕੇ ਤਾਂ ਦਿਖਾ ਦਿਓ।
ਓਕੇ।
ਇਹ ਆਈ ਹੈ ਮਠਿਆਈ ਆ ਵੀ ਘਰੇ ਨਹੀਂ ਬਣਾ,
Oh, ਅੱਛਾ, the bag ਆ।
ਯਾ, ਨਾਈਸ,
ਘਰੇ ਬਣਾਈ ਵੀ ਹੈ ਸ਼ਾਇਦ।
Oh wow, so nice.
ਕੀ ਬਾਤ ਹੈ।
She said ਕਿ ਮੇਰੀ ਭਰਜਾਈ ਦੇ ਯਾਦ ਰਹਿਣੀ ਚਾਹੀਦੀ ਹੈ ਗਿਫਟ।
ਭਰਜਾਈ ਤੇ ਯਾਦ, ਇਹ ਮੈਨੂੰ ਲੱਗਦਾ ਲੰਬਾ ਟਾਈਮ ਹੀ ਯਾਦ ਰਹੂ ਇਹ ਤਾਂ।
ਇਹ ਤਾਂ ਸਾਂਭ ਸਾਂਭ ਰੱਖਾਂਗੇ ਅਸੀਂ, ਘਰੇ ਪੰਦ ਲਾਉਣੀਆਂ ਨੇ।
ਇਹ ਮਠਿਆਈ ਭੇਜੀ ਆ,
ਜਨਮ ਦਿਨ ਵਾਲੇ ਦਿਨ ਏਦਾਂ ਨਹੀਂ ਬੋਲਣਾ ਚਾਹੀਦਾ।
ਇਹ ਇਹ ਖਰੀਦੀ ਨਹੀਂ ਗੀ, ਇਹ ਘਰੇ ਬਣਾਈ ਆ ਸਪੈਸ਼ਲ।
ਹਾਂਜੀ, ਅੱਛਾ ਘਰੇ ਬਣਾਈ ਹੈ।
ਆ ਤਾਂ ਚਲੋ ਠੀਕ ਆ ਵੀ
ਪੰਜਾਬ।
ਅੱਛਾ ਘਰੇ ਬਣਾਈ ਹੈ,
ਯਾਨੀ ਕਿ ਪੰਜਾਬ, ਇਹ ਸਪੈਸ਼ਲ ਘਰੇ ਬਣਾਈ ਗਈ ਆ। ਲੱਗਦੀ ਆ ਨਾ ਵੀ ਖਰੀਦੀ ਹੁੰਦੀ ਆ।
ਹੂੰ
ਯਾ ਘਰੇ ਬਣਾ ਕੇ ਭੇਜੀ ਹੈ ਬਾਈ।
ਪੀਸ ਦੇਖੇ ਕਿਵੇਂ ਕੱਟੇ ਹੋਏ ਆ।
ਹੁਣ ਬਰਥਡੇ ਕੇਕ ਤਾਂ ਚੱਲ ਬਾਅਦ ਚੋਂ ਕੱਟਿਆ ਜਾਊ, ਪਹਿਲਾਂ ਇਹਦੇ ਨਾਲ ਹੀ ਕਰਾ ਦੋ ਮੂੰਹ ਮਿੱਠਾ। ਹੁਣ ਕਿ ਇੰਡੀਆ ਲੈ ਕੇ ਜਾਣੀ ਅਸੀਂ, ਇੰਡੀਆ ਵਾਸਤੇ ਆ ਸਾਡੀ ਇਹ।
ਇਹ ਇਹ ਵੀ ਨਹੀਂ ਮੈਨੂੰ ਪਤਾ ਬਈ, ਆਪਾਂ ਨੂੰ ਕਿਹਾ
ਉਹ ਪੁੱਛ ਲਾਂਗੇ ਪਹਿਲਾਂ ਫੋਨ ਤੇ ਰਿਪਨ, ਮੈਨੂੰ ਕਹਿੰਦੀ ਸੀ ਭੈਣ ਪੰਜ ਛੇ ਡੱਬੇ ਨੇ ਵੈਸੇ ਤਾਂ।
ਯਾ ਚੱਲ ਕੇਕ ਤਾਂ ਹਜੇ ਟੋਰਾਂਟੋ ਜਾ ਕੇ ਖਾਣਾ ਹੀ ਹੈ।
ਚਮਚਾ ਦਾ
ਆ ਆ
ਮੈਂ ਗਾਣਾ ਤੋਂ ਬਾਅਦ ਚੁੱਕਿਆ, ਮਤਲਬ ਇਹ ਰਾਜੀਏ ਭੇਜਣਾ।
ਇਹ ਇਹ ਸਪੈਸ਼ਲ ਭਾਈ, ਇਹ ਸਪੈਸ਼ਲ ਹੈ ਬਾਈ ਕੋਈ?
ਅੱਛਾ, ਇਹ ਰਾਜੀ ਭੇਜਣਾ, ਓਕੇ। ਆ ਮੈਂ ਖੋਲ ਲਿਆ ਸੀ ਇਹਦੇ।
ਇਹਦਾ ਚਮਚਾ
ਆਈ
ਓਏ ਓਏ,
ਬਕਲਾਵਾ, ਇਹ ਕੀ ਹੁੰਦਾ ਹੈ ਬਕਲਾਵਾ?
ਸੀ ਇਹ ਖੋਲ ਲਿਆ ਸੀ।
ਇਹ ਨਹੀਂ ਪਤਾ ਕੀ ਹੁੰਦਾ ਇਹਦਾ।
ਅੱਛਾ, ਹਨੀ ਦੇ ਨਾਲ ਬਣਦਾ ਹੈ।
ਓ
ਇਹ ਓਪਨ ਹੈ।
ਖਾ ਕੇ ਦੇਖੋ ਬਈ,
ਦਿਖਾ ਦਿਓ। Thank you ਵੀਰੇ।
ਓ ਵਾਓ, ਅੱਛਾ,
ਅੱਛਾ ਇਹ ਹੁੰਦਾ, ਕੀ ਬਾਤ ਹੈ, ਬਹੁਤ ਵਧੀਆ।
ਵਧੀਆ
ਹੈਪੀ ਬਰਥਡੇ ਕਰ ਦਿਓ ਖੁਸ਼ੀ ਨੂੰ।
happy birthday to me.
ਖੁਸ਼ੀ ਉਧਰ ਉਧਰ
Thank you ਜੀ।
ਸਵਾਦ ਆ,
ਹਮ ਵੈਰੀ ਨਾਈਸ, ਬਹੁਤ ਸਵਾਦ ਆ। ਇਹ ਹੈ ਕਾਹਦੀ ਆ ਵੈਸੇ, ਸਮਝ ਆਈ ਨੀ ਮੈਨੂੰ।
ਪਤਾ ਨਹੀਂ, ਪਰ ਕੁਛ ਡਿਫਰੈਂਟ ਚੀਜ਼ ਹੈ।
ਡਿਫਰੈਂਟ ਟੇਸਟ ਆ ਬਹੁਤ।
ਹਾਂ ਤਾਂ ਸੱਚ ਨਾਈਸ।
ਹੁਣ ਤੁਹਾਡਾ ਫਰਜ਼ ਬਣਦਾ ਮੈਨੂੰ ਡਰੈਸ ਵੀ ਦਵਾਓ ਕੋਈ ਨਾਲ।
ਉਹ ਲੈ, ਇੱਕ ਮਿੰਟ, ਡਰੈਸ
ਮੈਂ ਡਰੈਸ ਬਣਾਵਾਂਗਾ।
ਨਹੀਂ, ਡਰੈਸ ਦੇ ਉੱਤੇ ਖੜ ਨਹੀਂ ਦਿੱਤਾ।
ਆ।
ਅੱਛਾ ਮੇਰਾ ਵੀ ਕੁਛ, ਓ ਵਾਓ, ਆ ਮੇਰਾ ਕ- ਖੋਲੋ ਖੋਲੋ ਤੁਸੀਂ, ਖੋਲੋ ਖੋਲੋ ਖੋਲੋ।
ਹਾਂ, ਇਹ ਤੁਹਾਡਾ ਵੀ ਆ, ਪਰ ਇਹ ਖੋਲ ਦੇਣਾ, ਇਹ ਤੁਸੀਂ ਬਾਅਦ ਚ ਖੋਲ ਲਿਓ, ਇਹ ਤੁਸੀਂ ਬਾਅਦ ਚ ਖੋਲ ਲਿਓ।
ਹਾਂ ਆ ਵੀ ਕੀ ਹੈ, ਕੁਛ ਹੋਰ ਵੀ ਆ ਗਈਆਂ ਚੀਜ਼ਾਂ।
ਇਹ ਆ ਵੀ ਹੈ।
ਯਾ ਓ ਵਾਹ,
Hey,
ਕਿਆ ਬਾਤ ਹੈ, ਆਹ ਚੀਜ਼ਾਂ ਰਹਿ ਗਈਆਂ ਸੀ ਯਾਰ।
ay, ay, ay.
ਤੇ ਦੇਖੋ,
This I have to look. Oh my goodness. Oh, that is, you know, this is beautiful.
ਕਿਆ ਬਾਤ ਹੈ।
This is pricey. I love this.
ਕ- ਇਹ ਆਇਆ ਜੀ so happy
For you.
Nikki, oh wow.
so happy to you.
ਇੱਕ ਆ ਵੀ ਹੈ।
This is real gold.
ਓ ਵਾਹ,
I love this.
Vancouver, ਰੇਨਕੂਵਰ।
Ah.
You also have some books.
ਥੋੜਾ ਜਿਹਾ ਖਾਓ।
ਕੁਛ ਕਿਤਾਬਾਂ ਪਈਆਂ ਮੈਨੂੰ ਤਲਾਸ਼ਾਂ ਤੇਰੀਆਂ, ਨਵਾਂ ਨੇਮ, ਤੇ ਇਹ ਬੁੱਕਸ ਵੀ ਆਈਆਂ।
ਕੀ ਹੈ?
ਓਏ ਕਿਆ ਬਾਤ ਹੈ, ਆਹ ਦੇਖੋ ਕਿੱਡਾ ਸੋਹਣਾ ਯਾਰ, ਆਹ ਕਿੱਡਾ ਸੋਹਣਾ ਦੇਖਿਓ, Vancouver Canada,
ਇਹ ਹੈਗਾ from Gotra family Lubana ਸੇ।
ਓਏ ਆ ਦੇਖੋ क्या है ਲਿਖਿਆ ਹੋਇਆ। नहीं नहीं आ
from Gotra family Lubana Singh.
I don't know ਕੀ ਹੈ।
इसमें क्या लिखा हुआ है देखो, आ देखो क्या लिखा हुआ है।
ਕੀ ਲਿਖਿਆ ਹੈ?
twenty-four carat gold plated.
ਚੌਵੀ ਕੇ ਗੋਲਡ ਪਲੇਟਡ ਹੈ?
Gold plated ਹੈ,
really?
Yes, real gold.
ਯਾ Real gold ਦਾ ਹੈ,
Real gold
ਨਹੀਂ
twenty-four K
plated.
ਨਹੀਂ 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 ਹੋ ਸਕਦਾ।
twenty-four karat.
twenty-four carat gold plated.
ਨਹੀਂ, ਲਿਖਣ ਨਾਲ ਤਾਂ ਨਹੀਂ ਹੁੰਦਾ gold plated,
No, it's twenty-four K gold plated.
ਲਿਖਣ ਨਾਲ ਤਾਂ ਨਹੀਂ ਬਣਨਾ ਮੈਨੂੰ ਲੱਗਦਾ, ਵੈਸੇ ਹੋਣਾ।
ਨਹੀਂ ਨਹੀਂ
It's beautiful. It's, it's more, it's actually ਉਹ twenty-four gold ਜ਼ਿਆਦਾ ਹੈ।
ਚਲੋ ਸੱਚੀ ਦਾ Harmandir Sahib ਦੀ ਵੈਸੇ ਹੀ ਯਾਦਗਾਰ ਰੱਖਣ ਵਾਲੀ ਹੈ ਨਾ। ਆਹ ਦੇਖੋ ਜੀ, ਕੈਨੇਡਾ ਟਰੂ ਕੈਨੇਡਾ ਦੇ ਗਿਫਟ ਹੈ ਸਾਰੇ, ਕੈਨੇਡਾ ਕੈਨੇਡਾ ਦੇ।
ਇਹ ਇੱਕ ਤੁਹਾਡੇ ਲਈ ਆ ਐਂਡ ਇੱਕ
ਆ ਲਓ ਖੁਸ਼ੀ, ਕੈਨੇਡਾ ਦੇ ਗਿਫਟ ਸੀ।
ਮੇਰਾ ਮੇਰਾ ਫੇਵਰਟ ਆ।
ਕੀ ਬਾਤ ਹੈ, ਹਜੇ ਤਾਂ ਬਹੁਤ ਕੁਝ ਰਹਿ ਗਿਆ।
ਤੁਸੀਂ ਆਹ ਵੇਖਿਆ?
ਹਾਂ, ਵਾਓ, ਮੈਪਲ ਵਨ।
ਹਾਂ, ਮੈਨੂੰ ਆ ਪਸੰਦ ਆਇਆ।
ਆ ਤਾਂ ਬਹੁਤ ਸੋਹਣਾ। ਅੱਛਾ, ਹੋਰ ਕੀ ਗਿਆ ਹੋਰ ਯਾਰ?
ਮੈਂ ਤਾਂ ਪੱਤੇ ਵੀ ਲੈ ਕੇ ਜਾਣੇ ਨੇ ਸੋਚ ਰਹੀ
ਕਿੰਨਾ ਕੁਝ ਤਾਂ ਹਜੇ ਰਹਿ ਹੀ ਗਿਆ ਸੀਗਾ। ਇਹ ਇਹਨੂੰ ਭੈਣੇ
ਆ ਦੇਖੋ, ਦੱਸ ਇੱਥੇ ਰੱਖ ਦੇ ਕੋਲੇ। ਯੈਸ, ਇਹਦੇ ਵਿਚਾਲੇ ਰੱਖ ਦੇ।
ਹਾਂ। ਇਹ ਤਾਂ ਬਹੁਤ ਪ੍ਰੀਸ਼ੀਅਸ ਹੈ ਨਾ।
ਹਰਮੰਦਰ ਸਾਹਿਬ ਵੈਸੇ ਵੀ ਜਗਦਾ ਹੁੰਦਾ ਹੈ ਨਾ ਪਿੱਛੇ ਰੱਖ, ਚਲੋ ਇੱਥੇ ਰੱਖ ਦੇਣਾ ਕੋਈ ਨੀ।
ਹਮ
ਅੱਛਾ ਭੈਣੇ, ਆ ਹੋਰ ਹੈਗਾ ਕੁਝ?
ਨਹੀਂ, ਆ
ਆ ਬੁੱਕਸ ਬੁੱਕਸ
ਨਹੀਂ ਹੈਗਾ ਹੈਗਾ ਹੈਗਾ।
ਬੁੱਕਸ ਸੀਗੀਆਂ ਦੋ,
ਬੁੱਕਸ ਨੇ ਕੀ
ਅੱਛਾ,
ਉਹ ਹੈਗਾ ਟੁਆਇਸ ਤੁਹਾਡੇ ਲਈ ਖੋਲ ਰਹੇ ਆ ਵੀਰ।
ਕੀ ਲਿਖਿਆ ਹੋਇਆ? ਨਵਾਂ ਨਵਾਂ
ਹੈਗਾ ਕੁਝ ਮੇਰੇ ਵਾਲੇ?
ਹਾਂਜੀ, ਉਹ ਆ ਰਿਹਾ।
ਸੱਚ ਮੇਰਾ ਕੀ ਸੀਗਾ?
This is for Ripan.
ਓ ਮਾਈਕਲ ਕਾਰਸ ਕੀ ਹੈ ਜੇ ਦਿਖਾਇਓ। ਅੱਛਾ ਬਾਈ ਪਹਿਲਾਂ ਦਿਖਾ ਰਹੇ ਸੀ ਹਨਾ।
ਹਾਂ, ਉਹ ਮੈਂ ਤਾਂ ਵਿੱਚ ਧਰਤਾ ਸੀ।
ਅੱਛਾ,
ਇਸ ਦੇਖ ਦਿਆ।
ਇਹ ਹੁੰਦੀ ਹੈ ਭੈਣਾ ਵੀ ਜਿਨ੍ਹਾਂ ਨੇ ਨਾਲ ਐ ਭਰਾ ਨੂੰ ਯਾਦ ਰੱਖਿਆ।
ਉਹ ਸ਼ੂਜ਼ ਨੇ,
ਸ਼ੂ ਆ। Good, yeah, nice, thank you,
ripen ਦੇ shoes।
Very nice.
thank you Kuldeep ਭੈਣੇ ਤੇ ਸੁੱਖ ਬਾਈ, ਸ਼ੁਕਰੀਆ ਤੁਹਾਡਾ।
ਹੋਰ ਕੀ ਖੁੱਲ ਰਿਹਾ ਹੈ?
ਉਹ ਇੱਕ ਹੋਰ ਡੱਬਾ ਹੈ।
ਟੋਇਜ਼ ਖੋਲ ਰਹੇ ਨੇ ਤਾਂ
Toys. ਤੁਹਾਡੇ ਲਈ what toys do they have for you?
ਉਹ ਮੈਨੂੰ ਪਤਾ ਕੀ ਹੈ, ਸੁਪਰ ਸੋਨਿਕ ਵਾਲਾ ਜਿਹੜਾ ਮੈਂ ਮੰਗਵਾਇਆ ਸੀ।
ਨਹੀਂ ਨਹੀਂ ਨਹੀਂ
Toy truck.
ਇਹਦਾ ਦੇਖ ਕੇ ਪਤਾ ਲੱਗੂ ਕੀ ਹੈ।
ਨਾ ਨਾ ਹੈਗਾ ਕੋਈ ਆਹ ਤਾਂ ਪਤਾ ਨਾ
ਇਹ ਟੋਏ ਟਰੱਕ ਹੈ, ਇਹ ਕੀ ਹੈ?
ਹਾਂ, ਅੱਛਾ ਅੱਛਾ,
ਚੱਪਲਾਂ ਵਗੈਰਾ ਕੁਛ।
ਓ, ਚੱਪਲਾਂ ਹੀ ਲੱਭ ਰਹੇ ਸੀ ਅੱਜ ਵੀਰਾ।
ਓਕੇ। ਹਮ ਓ ਵਾਓ,
ਇਹ ਤੁਹਾਡਾ ਇਹ ਜਿਹੜਾ ਉਹ ਮਿਲਿਆ ਸੀ ਉੱਥੇ।
ਓ ਵਾਹ,
ਅੱਛਾ, ਉੱਥੇ ਮਿਲਿਆ ਸੀ ਆਪਾਂ ਨੂੰ, ਉਹਨਾਂ ਨੇ ਦਿੱਤਾ ਸੀ।
ਅੱਛਾ ਆ ਕਿਤੇ, ਅੱਛਾ ਅੱਛਾ, with our greatest appreciation Punjabi Travel Couple Ripan Khushi present to.
ਹਮ
ਆ ਲਓ ਜੀ, ਰੱਖ ਲਓ, thank you.
ਇਹ ਭੈਣ ਨੇ ਇਹਦੇ ਵਿੱਚ ਤਾਂ ਪਾਇਆ ਸੀ ਵੀ ਟੁੱਟ ਨਾ ਜਾਵੇ।
ਕਦੋਂ ਪਹੁੰਚ
ਆਈ ਨੋ, ਮੈਨੂੰ ਦੱਸਿਆ ਸੀ ਉਹਨਾਂ ਨੇ।
Okay, ਇਹ ਵੈਨਕੂਵਰ ਰਹਿ ਗਿਆ ਸੀ ਕੁਛ, ਸਾਡਾ ਸਮਾਨ ਵੈਨਕੂਵਰ ਤੋਂ ਆਇਆ।
ਆ ਦੇਖੀ ਕੀ ਲਿਖਿਆ ਹੋਇਆ, ਨਵਾਂ ਨੇਮ ਤੇ ਮੈਨੂੰ ਤਲਾਸ਼ਾਂ ਤੇਰੀਆਂ।
ਹਾਂਜੀ, ਇਹ ਭੈਣੇ ਮੈਂ ਕਰ ਲਿਆ ਕਵਰ ਸਾਰਾ ਜੀ, ਆਲਮੋਸਟ ਡਨ ਹੈ ਖੁਸ਼ੀ ਸਾਰਾ ਹੁਣ।
ਡਨ।
ਯਾ,
ਸ਼ੈਂਕੀ ਬਾਈ ਹੋਰ ਫਰੋਲ ਲਓ ਜੇ ਕੁਛ ਹੈਗਾ ਹੁਣ।
ਨੋ, ਡਨ ਹੈ ਸਾਰਾ ਵੀਰ ਜੀ।
ਤੇ ਖੁਸ਼ੀ ਆਪਣੇ ਵਾਲਾ ਪਹਿਲਾਂ ਮੇਰੇ ਵਾਲਾ ਗਿਫਟ ਖੋਲੋ ਯਾਰ, ਬਾਕੀ ਤੁਸੀਂ ਖੋਲ ਖੋਲ ਦੇਖ ਲੈ, ਮੇਰੇ ਗਿਫਟ ਦੀ ਕੋਈ ਕਦਰ ਨਹੀਂ ਤੁਹਾਨੂੰ।
ਕਿਹੜਾ?
ਆਹ ਕੀ ਪਿਆ?
ਚਲੋ ਇੱਥੇ ਆਓ, ਇੱਥੇ।
Best for last.
ਯਾ ਨਾ ਨਾ, ਤੁਸੀਂ ਖੋਲੋ।
ਤੁਸੀਂ ਖੋਲੋ। ਨਹੀਂ, ਯੂ
ਪਛੰਤੀ ਖੋਲ ਦੋ ਵਿੱਚ ਲਾ
ਲਓ,
ਲਓ ਜੀ, ਖੋਲ ਦਿੰਨੇ ਆ ਹੁਣ ਇਹਨੂੰ ਵੀ ਤੁਹਾਡੇ ਸਾਹਮਣੇ ਤੇ ਅਨਬਾਕਸਿੰਗ
ਅਨਬਾਕਸਿੰਗ।
ਲਓ।
ਸਪੈਸ਼ਲ। ਲਓ, ਖੋਲੋ ਖੋਲੋ।
ਨੋ ਨੋ, ਤੁਸੀਂ
ਕਲਰ ਕਿਹੜਾ ਹੈ?
ਇੱਧਰ ਲਾ, ਇੱਧਰ ਇੱਧਰ।
ਹਮ
ਇਹ ਕਲਰ ਵੀ ਨਵਾਂ ਲਿਆ ਦੀ। ਚਲੋ ਜੀ,
ਗੁਲਾਬੀ ਹੈ।
ਆ
ਪੱਟ ਦੋ, ਪੱਟ ਦੋ, ਪੱਟ ਦੋ।
ਕੀ ਬਾਤ ਹੈ, ਕੀ ਬਾਤ ਹੈ।
ਤੁਸੀਂ ਨੂੰ ਰੋਂਗ ਵੇ ਖੋਲਤਾ।
ਉਧਰੋਂ ਹੀ ਆਉਣਾ ਵੀਰੇ, ਇੱਧਰ ਨੂੰ।
ਚੱਕੋ।
ਹਾਂ, ਐਰੋ ਬਣੇ ਹੋਏ ਨੇ ਉਧਰ ਨੂੰ।
ਇਹਨੂੰ ਵੀ ਖੋਲ ਦੋ।
ਪਹਿਲਾਂ ਵਾਲਾ ਫੋਨ ਡੈਡੀ ਤੋਂ ਖੋਲਿਆ ਸੀ ਨਾ।
ਹਾਂਜੀ, ਯੇ,
ਓਏ,
ਓ ਵਾਓ।
ਗੁੱਡ।
slow down, slow down, slow down, slow down.
ਓ
ਥੱਲੇ ਨਾ ਡਿੱਗ ਪਏ ਕਦੇ ਕਾਲੀ ਕਾਲੀ ਚ।
ਲਓ, ਮੈਂ ਕਰਦਾ।
ਇਹ ਕੀ ਹੈ?
ਇਹ ਹੈ ਜੀ, ਇਹ ਨਵਾਂ ਕਲਰ ਆਇਆ ਹੈ ਨਾ?
ਹਮ
ਨਹੀਂ, ਪਹਿਲਾਂ ਮੈਨੂੰ ਲੱਗਦਾ ਉਹ ਚ ਵੀ ਸੀਗਾ ਬਾਰਾਂ ਚ।
ਨਾ ਨਾ, ਉਹਦਾ ਕਲਰ ਦਾ ਫਰਕ ਸੀ ਥੋੜਾ ਜਿਹਾ।
ਹਾਂ, Titanium. Be happy. Uh, hey Ripan and Khushi, I have no words to express and completely speechless to talk about them. I am a big fan of both you are. Are you? I am can't wait uh, you meet. ਅੱਛਾ, ਮਿਲ ਕੇ ਨਹੀਂ ਗਏ?
ਮਿਲ ਕੇ ਗਏ ਨੇ।
I am can't wait you meet. I am watch your every vlog there. Everyone like to visit the whole world, but now are both lucky. Stay, yeah, stay healthy, be happy.
You both are so lucky. Stay healthy.
God bless you. Your big fan Navpreet Kaur. ਭੈਣੇ, ਬਹੁਤ ਸਾਰਾ ਪਿਆਰ ਤੁਹਾਨੂੰ, ਬਹੁਤ ਸਾਰਾ ਸਤਿਕਾਰ ਤੁਹਾਨੂੰ। Thank you very much.
ਹੁਣ ਤੁਸੀਂ ਨਾ ਇਮੋਸ਼ਨਲ ਹੋ ਜਾਓ ਮਾਮਾ।
<laughs> ਮਾਮਾ ਜੀ ਵਾਂਗੂ ਕਹਿੰਦੇ ਤੁਸੀਂ ਤੁਸੀਂ ਨਾ ਇਮੋਸ਼ਨਲ ਹੋ ਜਾਓ।
ਪਤਾ ਕੀ, ਆਪਾਂ ਨੂੰ ਕਿੰਨਾ ਸੁਣਿਆ ਸੀਗਾ ਆਪਾਂ ਨੂੰ।
ਹਮ
ਮਾਮਾ ਜੀ, ਦੇਖ ਲਓ, ਯਾਦ ਬਣ ਗਈ ਬਰਥਡੇ ਤੇ, ਖੁਸ਼ੀ ਦੇ ਬਰਥਡੇ ਤੇ, ਹਨਾ, ਆਪਣੀ ਇਕੱਠਿਆਂ ਦੀ ਹੈ ਕਿ ਨਹੀਂ?
ਯਾ ਯਾ ਹਾਂਜੀ, thank you ਜੀ, thank you so much.
ਯਾ, ਸਹੀ ਹੈ ਜੀ। ਬਾਕੀ ਬਾਈ, ਸ਼ੁਕਰੀਆ ਜੀ ਤੁਹਾਡਾ ਵੀ। ਇਹ ਬਾਈ ਹੁਣਾਂ ਦਾ, ਅਹ ਮਾਮਾ ਜੀ, ਮੈਂ ਲੰਘ ਜਾ ਇੱਧਰ ਦੀ। ਬਾਈ ਹੁਣਾਂ ਦਾ ਧੰਨਵਾਦ।
ਧੰਨਵਾਦ ਤੁਹਾਡਾ ਵੀਰੇ, ਤੁਸੀਂ ਜਾਓ ਭਰਾ ਬਣ ਕੇ, ਅਸੀਂ ਅਸੀਂ ਚੈਨ ਦੀ ਜ਼ਿੰਦਗੀ ਜਾਈਏ ਹੁਣ, ਸਾਨੂੰ ਕੰਮ ਕਾਰ ਵੀ ਵੇਖਣ ਦੇ ਆਪਦੇ।
ਗੁਰਪ੍ਰੀਤ ਵੀਰੇ, ਕਿਉਂ ਜਾਓ, ਕਿਉਂ ਜਾਓ? ਕ- ਕਾਰਨ ਦੱਸੋ, ਕਿਉਂ ਜਾਓ
ਵੀਰੇ ਮੈਂ ਤਾਂ ਦੁਖੀ ਆ ਤੁਹਾਡੇ ਜਿਹੜਾ ਨੰਬਰ ਮੇਰਾ ਕੀਤਾ ਨਾ ਤੁਸੀਂ ਉੱਥੇ ਡਿਸਪਲੇ ਤੇ ਸ਼ੋ।
ਬਾਈ?
ਸੀਰੀਅਸਲੀ ਮੈਂ ਦੋ ਵਜੇ ਫੋਨ ਕਰਕੇ ਬੋਲਦਾ,
ਨਹੀਂ, ਸੀਰੀਅਸ ਵਿੱਚ।
ਦ- ਖੜ ਜਾ ਇੱਕ ਮਿੰਟ।
ਦੋ ਵਜੇ ਫੋਨ ਕਰਦਾ ਬੰਦਾ ਬੋਲਦਾ, ਰਿਪਨ ਨਾਲ ਗੱਲ ਕਰਾਈ ਸਿੱਧਾ ਹੀ।
ਅੱਛਾ, ਚਲੋ ਐ ਨਾ ਕਰਿਆ ਕਰੋ ਬਾਈ।
ਨਾ ਬਈ, ਐ ਨਾ ਕਰਿਆ ਕਰੋ ਹੈ।
ਇਹ ਮੀਟਅਪ ਵਾਸਤੇ ਸਿਰਫ ਹੁਣ ਨੰਬਰ ਤੇ ਹੁਣ ਇਹ ਤੋਂ ਬਾਅਦ ਚੋਂ ਆਪਣਾ ਕੈਨੇਡਾ ਦਾ ਮੀਟਅਪ ਹੈ ਨਹੀਂ, ਹੁਣ ਦੁਬਾਰਾ ਨਾ ਕਰਿਓ, ਹਨਾ?
ਓਕੇ, ਨੋ ਪ੍ਰੋਬਲਮ।
ਕਹਿ ਦਿਓ ਬ- ਤੁਸੀਂ ਆਪ ਹੀ ਕਹਿ ਦਿਓ, ਕਹਿ ਵੀਰ ਬਣ,
ਨਹੀਂ ਨਹੀਂ, ਕੋਈ ਚੱਕਰ ਨਹੀਂ ਵੀਰੇ,
ਇਹਦੀ ਪ੍ਰੋਪਰ
ਕੋਈ ਚੱਕਰ ਨਹੀਂ।
ਇੰਨਾ ਪਿਆਰ ਕਰਦੇ ਆ ਤੁਹਾਨੂੰ,
ਅਨਬਾਕਸਿੰਗ ਕਰੋ,
ਹਾਂਜੀ
ਇਹ ਤਾਂ
ਕੋਈ ਮਾਇੰਡ ਨਹੀਂ ਆ।
ਜੀ,
ਮਜ਼ਾਕ ਕਰਦਾ ਸੀ।
ਇਹਦੀ
ਉਹ ਤੁਹਾਡੇ
ਮਜ਼ਾਕ ਕਰਦਾ ਸੀ।
ਪ੍ਰੋਪਰ ਅਨਬਾਕਸਿੰਗ ਕਰੋ।
ਨਾਲ ਮਜ਼ਾਕ ਨਹੀਂ।
ਹਾਂਜੀ, ਹੋ ਗਈ ਬਸ। ਅੱਛਾ ਅੱਛਾ, ਪੈਕ ਕਵਰ ਉਤਾਰ ਦੋ ਖੁਸ਼ੀ।
ਬੈਕ ਕਵਰ ਤਾਂ ਦਿਖਾਓ ਬਈ ਕਿ ਕਿਹੜਾ ਕਲਰ ਲਿਆਂਦਾ ਇਹਨੇ ਉਹ।
ਓਕੇ,
ਇਹ ਗੋਲਡ ਹੀ ਸੀਗਾ ਆਹ। ਉਹ ਡੈਜ਼ਰਟ ਟਾਈਟੇਨੀਅਮ ਆਇਆ ਤੇ ਕੀ ਨਵਾਂ।
ਚੱਕ ਚੱਕੋ।
ਔਨ ਵੀ ਕਰ ਲਓ, ਮੈਨੂੰ ਲੱਗਦਾ ਹੋ ਜਾਊਗਾ।
ਨਹੀਂ।
ਯਾ, ਹੋ ਜੂ।
ਲਓ ਜੀ, ਫਾਈਨਲੀ ਫਿਰ ਹੁਣ ਅਸੀਂ ਨਿਕਲਣ ਲੱਗੇ ਆ। ਰਾਤ ਦੇ ਵੱਜ ਗਏ, ਕਿੰਨੇ ਵੱਜ ਗਏ?
ਦੇਖ ਲੈਂਦੇ ਹਾਂ, ਸਾਢੇ ਨੌ, ਸਾਢੇ ਨੌ।
ਦਸ, ਸਾਢੇ ਨੌ ਹੋ ਗਏ, ਸਾਢੇ ਨੌ ਹੋ ਗਏ ਜੀ।
ਹਾਂਜੀ, ਆਪਾਂ ਪਹੁੰਚਦੇ ਹਾਂ ਸਾਢੇ ਦਸ ਨੂੰ।
ਤੇ ਸਾਢੇ ਦਸ ਨੂੰ ਟੋਰਾਂਟੋ ਦਾ ਇੱਕ ਘੰਟਾ ਲੱਗਣਾ।
ਹਾਂਜੀ ਹਾਂਜੀ, ਜਿੱਥੇ ਆਪਾਂ ਸੀਐਨ ਟਾਵਰ ਦੀ ਵਿਊ ਹੋਊਗਾ, ਪੈਟੀਓ ਦੇ ਉੱਤੇ ਹੋਵਾਂਗੇ
ਸੀਐਨ ਟਾਵਰ ਦਾ ਵਿਊ ਹੋਊਗਾ। ਹੂੰ
ਮੈਂ ਕਿੰਨੇ ਵਾਰੀ
ਤੇ ਖੁਸ਼ੀ ਨੂੰ ਸੈਡ
ਹੂੰ
ਟੋਰਾਂਟੋ ਆਇਆ।
ਨਹੀਂ ਹੋਣ ਦੇਣਾ ਜੀ।
ਸਰਪ੍ਰਾਈਜ਼ ਕਰਾਂਗੇ ਖੁਸ਼ੀ ਨੂੰ। ਜਿਹੜਾ ਬਰਥਡੇ ਹੈ ਕੱਲ ਦੇ, ਕੱਲ ਨੂੰ ਤਾਂ ਹਜੇ ਮਨਾਉਣਾ ਹੈ ਸੀਐਨ ਟਾਵਰ, ਉਹਦੇ ਨਿਆਗਰਾ ਫਾਲ ਅਲੱਗ ਤੋਂ, ਸੀਐਨ ਟਾਵਰ ਦਾ ਅਲੱਗ ਤੋਂ।
ਹਾਂਜੀ ਹਾਂਜੀ, ਜਿਵੇਂ ਆਪਾਂ ਵਿਆਹ ਨਹੀਂ ਕਰਦੇ ਹੁੰਦੇ, ਪੰਜ ਦਿਨ ਲਾ ਦਿੰਨੇ ਆ, ਉਵੇਂ ਆਪਾਂ ਖੁਸ਼ੀ ਦਾ।
ਮਲਟੀ ਹਾਂ, ਹੁਣ ਹੁਣ ਕਹਿ ਘੁੰਮਣ ਫਿਰਨ ਵਾਲੀਆਂ ਜਗ੍ਹਾਵਾਂ ਬੰਦ, ਹੁਣ ਖੁਸ਼ੀ ਦਾ ਬਰਥਡੇ ਚੱਲੂ ਚਾਰ ਪੰਜ ਦਿਨ ਹਜੇ।
ਜਨਮ ਦਿਨ।
ਹਾਂਜੀ ਹਾਂਜੀ ਹਾਂਜੀ,
ਤੇ ਸ਼ਾਮ ਨੂੰ, ਰਾਤ ਨੂੰ ਘਰੇ ਵੀ ਹੈ।
ਹਾਂਜੀ, ਚੱਲੀਏ ਜੀ,
ਖੁਸ਼ੀ, ਹਾਂਜੀ, ਬਰਥਡੇ ਵੀਕ,
ਚਲੋ ਚਲੋ।
ਚਲੋ
ਯਾ ਯਾ ਬਰਥਡੇ ਵੀਕ।
Birthday week.
Birthday ਵੀਕ।
ਹੁਣ ਨਜ਼ਾਰੇ ਨਜ਼ਾਰੇ ਲਓ ਮੇਰੇ ਸਿਰ ਤੇ ਅੱਜ।
ਚਲੋ ਚਲੋ, ਗੱਡੀਆਂ ਚੱਕ ਲਈਆਂ ਜੀ ਦੋ ਤਿੰਨ। ਬਾਹਰੇ ਮੌਸਮ ਅੱਜ ਥੋੜਾ ਜਿਹਾ ਖਰਾਬ ਹੈ, ਮੀਂਹ ਪਈ ਜਾਂਦਾ ਥੋੜਾ ਥੋੜਾ। ਤੇ ਅਸੀਂ ਮੁੜ ਕੇ ਆਵਾਂਗੇ ਇੱਕ ਵਜੇ ਦੇ ਨੇੜੇ ਤੇੜੇ ਮੈਨੂੰ ਲੱਗਦਾ ਰਾਤ ਨੂੰ। ਇੱਕ ਤਾਂ ਵੱਜ ਹੀ ਜਾਣਾ, ਜ਼ਿਆਦਾ ਹੀ ਹੋ ਜਾਣਾ ਹੈਗਾ ਮੁੜਦਿਆਂ ਨੂੰ, ਤੇ ਕਿਉਂਕਿ ਬਾਰਾਂ ਵਜੇ ਤੱਕ ਕੇਕ ਕੱਟਣਾ ਪਹਿਲਾਂ ਹਜੇ ਹੈ। ਚਲੋ,
ਬਸ ਜੋ ਵੀ ਆ ਪੁੱਛਦਾ।
ਟੋਰਾਂਟੋ ਹੈਗਾ ਕੋਈ ਭੈਣ ਹੋਰਾਂ ਦੇ ਘਰ ਤੋਂ ਪੰਜਾਹ ਕੁ ਕਿਲੋਮੀਟਰ ਮੇਰੇ ਖਿਆਲ ਚ, ਤੇ ਇਹਨਾਂ ਦਾ ਕੈਸਲ ਮੋਰ ਏਰੀਆ ਗਾ, ਤੁਹਾਨੂੰ ਦਿਖਾਇਆ ਸੀਗਾ ਵਲੌਗ ਚ, ਤੇ ਬਰੈਂਪਟਨ ਦੇ ਕੋਲ ਹੀ ਪੈਂਦਾ ਗਾ। ਬਰੈਂਪਟਨ ਤੋਂ ਜੇ ਦਿਨੇ ਜਾਈਏ ਟੋਰਾਂਟੋ ਨੂੰ ਤਾਂ ਆਲਮੋਸਟ ਡੇਢ ਘੰਟਾ ਲੱਗ ਜਾਂਦਾ, ਡੇਢ ਪੌਣੇ ਦੋ ਘੰਟੇ, ਕਿਉਂਕਿ ਟ੍ਰੈਫਿਕ ਹੁੰਦਾ ਹੈ ਹਨਾ। ਤੇ ਰਾਤ ਦੇ ਟਾਈਮ ਲੱਗਦੇ ਆ ਪੰਤਾਲੀ ਕੁ ਮਿੰਟ ਹਨਾ ਭੈਣੇ, ਅੱਧਾ ਟਾਈਮ ਲੱਗਦਾ, ਕਿਉਂਕਿ ਰਾਤ ਨੂੰ ਟ੍ਰੈਫਿਕ ਨਹੀਂ ਹੁੰਦਾ ਬਿਲਕੁਲ ਵੀ।
ਹਾਂਜੀ,
ਜਦੋਂ ਨੂੰ ਅਸੀਂ ਵਾਪਸ ਆਉਣਾ ਮੇਬੀ ਉਦੋਂ ਤਾਂ ਹੋਰ ਵੀ ਘੱਟ ਹੋ ਜੇ, ਕਈ ਘੱਟ ਨਹੀਂ ਹੁੰਦਾ, ਪਰ ਪੰਜਾਹ ਕਿਲੋਮੀਟਰ ਪੰਤਾਲੀ ਕੁ ਮਿੰਟ ਤਾਂ ਲੱਗਣਗੇ ਹਨਾ ਇੰਨਾ ਕੁ ਟਾਈਮ।
ਜੇ ਆਪਣੇ ਕਹਿੰਦੇ ਪੰਜਾਬੀ ਸਟਾਈਲ ਡਰਾਈਵ ਕਰਨੀ ਹੈ, ਫਿਰ ਤਾਂ ਪੈਂਤੀ ਮਿੰਟ ਵੀ ਚੱਲੋ।
ਜੇ ਆਏ ਜਾਣਾ ਇਧਰਲੀ ਲਾਈਨ ਚ, ਇਧਰਲੀ ਲਾਈਨ ਚ, ਇਧਰਲੀ ਲਾਈਨ ਚ, ਪਰ ਮਾਮੇ ਚੱਕ ਲੈਂਦੇ ਇੱਥੇ।
ਜੀ ਜੀ ਜੀ,
Hey Mercedes, you don't listen me.
ਦੇਖ ਸੁਣੀ
ਹੇ ਮਰਸੀਡੀਜ਼,
ਚੁੱਪ। ਦੇਖਦੇ
ਸੁਣਦੀ ਨਹੀਂ, ਅਨਪੜ੍ਹ ਕਿਸੇ ਥਾਂ ਦੀ। ਇਹ ਦਸ ਪੜ੍ਹੀ ਹੋਈ।
ਸੁਣ ਰਹੀ ਹੈ ਉਹ, ਜਵਾਬ ਦਿਓ।
ਦਿੰਦੇ ਕੋਈ ਨਹੀਂ।
ਇਹ ਬੇਸ਼ਰਮੇ
ਵੇਖ,
ਹੈ ਨਾ ਬੌਲੀ,
ਉਹ ਭਾਸ਼ਾ ਐਨਾਲਾਈਜ਼ ਕਰ ਰਹੀ ਆ ਉਹ।
ਉਹ ਬੌਲੀ ਰਹਿ ਗਈ ਬੌਲੀ।
ਬੋਲਦੀ ਨਹੀਂ,
ਇਹ ਕਹਿੰਦੀ ਬੁੱਧੂ ਮੇਰੇ ਨਾਲ ਲੱਗੇ।
ਗੂੰਗੀ ਹੋ ਗਈ,
ਇਹ ਕਹਿੰਦੇ ਬੁੱਧੂ ਬਿਠਾ ਦੇ ਅੱਜ ਵਿੱਚ।
ਗੂੰਗੀ ਹੋ ਗਈ।
ਉਹ ਕਹਿੰਦੀ ਇਹ ਕਿਹੜੀ ਪ੍ਰਜਾਤੀ ਬਹਿ ਗਈ ਮੇਰੇ ਨਾਲ ਅੱਜ।
ਗੁੰਗੀ ਹੋ ਗਈ।
I'm sorry,
ਇਹ
I'm sorry,
you with that right now.
I'm sorry ਕਹਿੰਦੀ।
ਨਾ ਕੁਛ ਨਾ ਕੁਛ ਨਿੱਕੀ, ਬੀ ਕੇਅਰਫੁਲ।
ਹਾਂ,
ਹੌਲੀ ਚਲਾ ਨਿੱਕੀ, ਪਲੀਜ਼।
I am ਹੌਲੀ।
ਇਹ ਹੌਲੀ ਚੱਲ ਰਹੇ, ਬਹੁਤ ਜ਼ਿਆਦਾ ਹੌਲੀ ਨੇ।
ਮੈਂ ਇੱਕ ਸੌ ਛੇ ਤੇ ਹਾਂ ਜਤਿੰਦਰ, ਹਾਊਜ਼ that?
ਇੱਕ ਸੌ ਵੀਹ ਦੀ ਤਾਂ ਸਪੀਡ ਆ।
ਜੀ।
ਲੈ ਵੀ ਹੁਣ ਤੁਹਾਨੂੰ ਦਿਖਾ ਦਈਏ ਸੀਐਨ ਟਾਵਰ, ਜਿਹਦੇ ਕਰਕੇ ਸਪੈਸ਼ਲੀ ਰਾਤ ਦਾ ਵਿਊ ਦੇਖਣ ਦਾ ਅਸੀਂ ਟੋਰਾਂਟੋ ਆਏ ਆ। ਹੈਂ, ਤੇ ਕੇਕ ਵੀ ਇੱਥੇ ਹੀ ਕੱਟਣਾ। ਉਹ ਸਾਹਮਣੇ ਸੀਐਨ ਟਾਵਰ ਦਿਖੀ ਜਾਂਦਾ ਜੀ ਟੋਰਾਂਟੋ ਦਾ, ਸਾਰਾ ਡਾਊਨਟਾਊਨ ਦਿਖੀ ਜਾਂਦਾ। ਰਾਤ ਨੂੰ ਅਜੇ ਉੱਪਰ ਨਹੀਂ ਜਾ ਸਕਦੇ ਸੀਗੇ ਸੀਐਨ ਦੇ, ਅਦਰਵਾਈਜ਼ ਸਾਡਾ ਤਾਂ ਜੀ ਕਰਦਾ ਸੀ ਵੀ ਉੱਪਰ ਵੀ ਚਲੇ ਜਾਂਦੇ, ਪਰ ਦਿਨੇ ਤੁਹਾਨੂੰ ਦਿਖਾ ਕੇ ਲਿਆਵਾਂਗੇ। ਹਜੇ ਦਿਨੇ ਕਿਸੇ ਵਲੌਗ 'ਚ ਨਾ ਆਪਾਂ ਚੱਲਾਂਗੇ ਉੱਪਰਲੇ ਪਾਸੇ ਡਾਊਨਟਾਊਨ ਸਾਰਾ ਦਿਖਾਉਣ ਤੁਹਾਨੂੰ। ਇਹੋ ਜਿਹਾ ਵਿਊ ਹੈ ਜੀ ਸਾਰਾ। ਕਿਆ ਬਾਤ ਹੈ ਜੀ, ਖੂਬਸੂਰਤੀ ਦੇਖੋ ਟੋਰਾਂਟੋ ਦੀ, ਪੂਰਾ ਡਾਊਨਟਾਊਨ ਜਗਦਾ ਦਿਖ ਰਿਹਾ ਹੈਗਾ। ਉਹ ਦੇਖੋ ਸੀਐਨ ਟਾਵਰ ਸਾਹਮਣੇ, ਐਂ ਲੱਗਦਾ ਜਿਵੇਂ ਦੀਵਾਲੀ ਦੀ ਰਾਤ ਦੀਵੇ ਜਗਾਏ ਹੁੰਦੇ ਆ। ਬਹੁਤ ਸੋਹਣੀ ਲੋਕੇਸ਼ਨ ਹੈ, ਮੈਨੂੰ ਐ ਲੱਗਦਾ ਵੀ ਇਸ ਤੋਂ ਪਰਫੈਕਟ ਜਗ੍ਹਾ ਨਹੀਂ ਹੋ ਸਕਦੀ ਸੀ ਪੂਰੇ ਟੋਰਾਂਟੋ 'ਚ। ਕਿਉਂ ਜੀ?
ਯਾ,
ਹੈ ਤੇ ਇੱਥੋਂ ਡਾਊਨਟਾਊਨ ਦਾ ਪੂਰਾ ਵਿਊ ਦਿਖਦਾ ਸਾਰਾ ਆਲਾ ਦੁਆਲਾ, ਤੇ ਬਿਲਕੁਲ ਰੂਫਟਾਪ ਤੇ ਆ।
ਅੱਜ ਤਾਂ ਦੀਵਾਲੀ ਦੀ ਰਾਤ ਲੱਗ ਰਹੀ ਹੈ।
ਹਾਂਜੀ, ਤੇ ਵੈਸੇ ਕੇਕ ਇੱਥੇ ਕੱਟਣਾ ਸੀ, ਪਰ ਤੁਹਾਨੂੰ ਪਤਾ ਬਾਰਿਸ਼ ਹੋ ਰਹੀ ਹੈ, ਮੀਂਹ ਡਿੱਗ ਰਿਹਾ ਹੈ ਨਾ, ਤੇ ਸਾਨੂੰ ਐਸੀ ਪਿੱਛੇ ਪੂਰਾ ਟੋਰਾਂਟੋ ਦਾ ਵਿਊ ਆਉਂਦਾ ਸਾਰਾ ਤੇ ਸੀਐਨ ਟਾਵਰ ਦਾ ਹੋਰ, ਪਰ
ਨਹੀਂ, ਇੱਥੇ ਹੀ ਕੱਟ ਲਾਂਗੇ ਕੋਈ, ਨਾਲੇ ਮੀਂਹ ਖਾ ਲਾਂਗੇ।
ਮੀਂਹ ਪੀ ਲਾਂਗੇ ਨਾਲ, ਹੈ ਨਾ, ਪਰ ਕੇਕ ਨਾਲ ਮੀਂਹ ਪੀ ਲਾਂਗੇ।
ਹਾਂ।
ਤੇ ਪਰ ਹੁਣ ਸਾਨੂੰ ਅੰਦਰ ਜਿਹੜਾ ਕੇਕ ਕੱਟਣ ਜਾਣਾ ਪੈਣਾ ਜੀ, ਅੰਦਰਲੇ ਪਾਸੇ ਕੋਈ ਟੇਬਲ ਦੇਖਦੇ ਆ, ਉੱਥੇ ਬਹਿੰਦੇ ਆ। ਲਓ ਜੀ, ਕੇਕ ਆ ਗਿਆ ਆਪਣਾ। Happy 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 birthday Khushi. ਤੇ ਸਾਹਮਣੇ ਇੰਨੇ ਬੰਦੇ ਲੱਗੇ ਹੋਏ ਆ ਜੀ।
Happy birthday.
Happy birthday to you.
ਪ੍ਰਾਹੁਣੇ ਦਾ ਧੰਨਵਾਦ ਸਭ ਤੋਂ ਵੱਧ।
ਉਹ ਨਿੱਕੀ ਭੈਣ ਵੇਟ ਕਰ।
ਚਲੋ ਆਜੋ। ਯਾ day to you, happy
Happy birthday.
ਮੈਂ ਨਾਲ
birthday Khushi. ਫੂਕ ਮਾਰਦੀ।
ਨਹੀਂ।
Happy day to you.
ਉਹ ਬਹੁਤ ਚੱਲ ਗਿਆ। ਬਾਏ।
ਇਹ ਟੋਰਾਂਟੋ ਚ ਨਵਾਂ ਸਾਲ, ਟੋਰਾਂਟੋ ਚ ਨਿਊ ਇਅਰ ਹੁੰਦਾ ਟੋਰਾਂਟੋ ਚ।
ਖੁਸ਼ੀ, ਇਹ ਤਾਂ ਬੜਾ ਚੱਲ ਰਿਹਾ ਆਪਣੇ ਲਈ, ਇੰਡੀਆ ਵਾਲੇ ਤਾਂ ਮਿਲਦੇ ਨਹੀਂ ਨਾ।
ਯਾ
ਵਾਓ, ਓਏ ਗਰਮੀ।
ਲੈ ਮੈਂ ਕਰ। ਚਲੋ ਹਲੋ ਆ ਚਮਚਾ ਵੀਰੇ ਇੱਕ ਦੇ ਦਵਾਂਗੇ। ਆਓ ਪਿਆ, ਲਓ।
ਚਮਚੇ ਨਾਲ ਹੀ ਕੱਟ।
Happy birthday to you to to Khushi. ਰਾਤ ਦੇ ਵੱਜਣ ਵਾਲੇ ਦੋ ਤੇ ਹੁਣ ਅਸੀਂ ਹੋਣ ਲੱਗਿਆ ਜੀ ਅਲੱਗ-ਅਲੱਗ ਸਾਰੇ, ਤੇ ਗੁਰਪ੍ਰੀਤ ਨੂੰ ਮਿਲਾਂਗੇ ਹੁਣ ਇੰਡੀਆ, ਕਿਉਂਕਿ ਇਹਨਾਂ ਨੇ ਜਾਣਾ ਹੈ ਵੈ- ਅਹ ਸਰੀ ਤੋਂ ਸਪੈਸ਼ਲ ਆਏ ਸੀਗੇ। ਠੀਕ ਹੈ, ਚੰਗਾ ਭਰਾ, ਧੰਨਵਾਦ,
ਓਕੇ ਵੀਰੇ, thank you so
okay by,
ਮਿਹਰਬਾਨੀ ਬਹੁਤ ਬਹੁਤ, ਬਹੁਤ ਸੋਹਣਾ ਟਾਈਮ ਰਿਹਾ।
much, thank you so much.
ਓਕੇ ਬਾਈ, ਮਿਲਦੇ ਆ ਜਲਦੀ।
ਤੇ ਕਿਉਂਕਿ ਅਸੀਂ ਹੁਣ ਇੰਡੀਆ ਚੱਲ ਜਾਣਾ ਥੋੜੇ ਟਾਈਮ ਨੂੰ,
ਬਸ ਮਿਲਦੇ ਆ ਇੰਡੀਆ ਆ ਗਏ ਵੀ ਅਸੀਂ ਤੁਹਾਡੇ ਪਿੱਛੇ ਹੀ ਆ ਗਏ।
ਅਸੀਂ ਭੱਜੇ ਤੁਸੀਂ ਪਿੱਛੇ ਆ ਗਏ।
ਹਾਂ, ਪਿੱਛੇ।
ਇਹਨਾਂ ਨੇ ਦਸੰਬਰ 'ਚ ਇੰਡੀਆ ਆਉਣਾ। ਚਲੋ ਸ਼ੁਕਰੀਆ,
ਓਕੇ ਬਾਈ, okay, thank
ਬਾਕੀ ਸਾਰੇ ਤਾਂ ਹਜੇ ਇੱਥੇ ਨੇ।
ਓਕੇ ਬਾਏ ਬਾਏ। ਬਾਈ ਨੇ ਵੀ ਚੱਲ ਜਾਣਾ ਹੈ, ਬਾਈ ਨੇ ਕੱਲ੍ਹ ਨੂੰ ਚੱਲ ਜਾਣਾ ਹੈ।
ਮਾਰਨਿੰਗ।
ਮਾਰਨਿੰਗ ਮਾਰਨਿੰਗ ਇਹਨਾਂ ਲੰਘ ਜਾਣਾ, ਦੋ ਤਿੰਨ ਘੰਟੇ ਰਹਿ ਗਏ।
ਬਸ ਰਹਿ ਗਏ ਦੋ ਤਿੰਨ ਘੰਟੇ।
ਇਹਨਾਂ ਦਾ ਵੀ ਧੰਨਵਾਦ ਹੂੰ
Leaving seven A M in the morning.
ਤੇ ਭੈਣ ਦਾ ਧੰਨਵਾਦ, ਬਾਈ ਜੀ ਦਾ ਧੰਨਵਾਦ ਜਿਹਨੇ ਜਿਹੜੇ ਨਾਲ ਰਹੇ, ਸ਼ੁਕਰੀਆ ਵੀਰੇ, thank you ਤੁਹਾਡਾ। ਨਿੱਕੀ ਭੈਣ ਦਾ ਧੰਨਵਾਦ, thank you ਜੀ।
You're welcome.
Shanky ਬਾਈ, ਇਹ ਸਾਰੇ ਬੰਦੇ ਅੱਜ ਸਾਡੇ ਨਾਲ ਰਹੇ ਨੇ। ਕੁਲਦੀਪ ਕੁਲਦੀਪ ਭੈਣ ਨੂੰ ਮਿਸ ਕਰ ਰਹੇ ਆ ਯਾਰ, ਰੀਅਲੀ ਹੈ ਨਾ। ਦੇਖ ਲੈ, ਮੈਂ ਯਾਦ ਕੀਤਾ, ਕਿਸੇ ਨੇ ਯਾਦ ਨਹੀਂ ਕੀਤਾ, ਕਿਸੇ ਨੇ ਯਾਦ ਨਹੀਂ ਕੀਤਾ, ਕਿਸੇ ਨੇ ਯਾਦ ਨਹੀਂ ਕੀਤਾ।
ਮੈਂ ਪਹਿਲਾਂ ਕਹਿ ਕੇ ਦੱਸਦਾ, ਦਸ ਮਿੰਟ ਦਸ ਮਿੰਟ ਪਹਿਲਾਂ ਕਹਿ ਕੇ ਦੱਸਦਾ।
ਹਾਂਜੀ,
ਮੈਂ ਹੱਗ ਦਿੱਤੀ ਹੈ ਕੁਲਦੀਪ ਭੈਣ ਲਈ।
ਯਾ।
ਅੱਛਾ ਆ ਚਲੋ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਤੇ ਸਵੇਰ ਦੇ ਢਾਈ ਵਜੇ ਕੋਈ ਘਰੇ ਚੱਲੇ ਆ ਟੋਰਾਂਟੋ ਤੋਂ, ਤੇ ਇਹ ਨਾਈਟ ਵਿਊ ਥੋੜਾ ਜਿਹਾ ਦੇਖਣਾ ਸੀਗਾ, ਗੇੜੇ ਦੇ ਕੇ ਆਉਣੇ ਸੀਗੇ। ਤੇ ਹੁਣ ਇਸ ਤੋਂ ਬਾਅਦ ਹਜੇ ਕੱਲ ਨੂੰ ਅਸੀਂ ਨਿਆਗਰਾ ਜਾਣਾ ਹੈਗਾ, ਤੇ ਆਉਣ ਵਾਲੇ ਵਲੌਗ 'ਚ ਨਿਆਗਰਾ ਤੇ ਉੱਥੇ ਘੁੰਮ ਫਿਰ ਕੇ ਆਉਣਾ, ਉੱਥੇ ਕੇਕ ਕੱਟ ਕੇ ਆਉਣਾ, ਉੱਥੇ ਵੀ ਕੇਕ ਕੱਟਣ ਹੀ ਜਾਣਾ ਹੈਗਾ। ਤੇ ਸੀਐਨ ਟਾਵਰ ਮਸ਼ਹੂਰ ਸੀਗਾ, ਨਿਆਗਰਾ ਮਸ਼ਹੂਰ ਸੀਗਾ, ਤੇ ਦੋਨੇ ਥਾਵੇਂ ਦੋਵਾਂ ਦਾ ਵਿਊ ਦੇਖ ਲਿਆ, ਸਪੈਸ਼ਲੀ ਬਰਥਡੇ ਕਰਕੇ ਹਨਾ। ਤੇ thank you ਸਾਰਿਆਂ ਦਾ ਜਿੰਨੇ ਅੱਜ ਸਾਡੇ ਨਾਲ ਸੀਗੇ, ਸਾਰਿਆਂ ਦਾ A to Z sorry family ਦਾ, ਤੇ ਸ਼ੁਕਰੀਆ ਬਹੁਤ ਬਹੁਤ ਸਭ ਦਾ ਜੀ। ਠੀਕ ਹੈ, thank you. ਹਾਂਜੀ, ਤੇ ਮਿਲਦੇ ਹਾਂ ਜੀ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ। ਹੈਪੀ ਬਰਥਡੇ ਖੁਸ਼ੀ ਅਗੇਨ ਜੀ, ਬਾਏ ਬਾਏ, ਗੁੱਡ ਨਾਈਟ।